ਮੈਮ, ਇਹਦੇ ਵਿੱਚ ਕਿੰਨੀ ਕੁ ਜਿਹੜੀ ਹੈ ਸਜ਼ਾ ਹੋ ਜਾਂਦੀ ਹੈਗੀ ਜੇਕਰ ਕੋਈ ਇਨਸਾਨ ਇਹ ਪਾਇਆ ਜਾਂਦਾ ਕਿ ਇਸਨੇ ਫਲਾਣੇ ਬੰਦੇ ਦੀ ਫੋਟੋ ਨੂੰ ਜਿਹੜਾ ਐਡਿਟ ਕੀਤਾ ਹੈਗਾ ਜਾਂ ਫਲਾਣੇ ਦੀ ਪੋਸਟ ਦੇ ਉੱਤੇ ਇਹਨੇ ਗਲਤ ਕਮੈਂਟ ਕੀਤੇ ਹੈਗੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਬੰਦਾ ਫਸਟ ਟਾਈਮ ਆਫੈਂਸ ਕਰ ਰਿਹਾ ਤਾਂ ਤੁਹਾਨੂੰ ਤਿੰਨ ਸਾਲ ਤੱਕ ਦੀ ਸਜ਼ਾ ਜਾਂ ਫਾਈਨ ਦਾ ਪ੍ਰਾਵਧਾਨ ਹੋ ਸਕਦਾ। ਪਰ ਜੇ ਤੁਸੀਂ ਫੇਰ ਵੀ ਨਹੀਂ ਹਟ ਰਹੇ, ਇੱਕ ਵਾਰ ਤੁਸੀਂ ਆਫੈਂਸ ਕਰ ਲਿਆ, ਉਸ ਤੋਂ ਬਾਅਦ ਦੁਬਾਰਾ ਕਰ ਰਹੇ ਹੋ, ਤਾਂ ਤੁਹਾਨੂੰ ਜਿਹੜੀ ਸੱਤ ਸਾਲ ਤੱਕ ਦੀ ਸਜ਼ਾ ਅਲੋਂਗ ਵਿਦ ਫਾਈਨ ਵੀ ਹੋ ਸਕਦੀ ਹੈ। ਜੇ ਤੁਸੀਂ ਕੁਝ ਗਲਤ-ਗਲਤ ਕਮੈਂਟ ਲਿਖਦੇ ਹੋ ਜਿਹੜੇ ਕਿ ਸੁਣਨੇ ਜਾਂ ਸਹਿਣੇ ਜਾਂ ਕਿਸੇ ਨੂੰ ਡਿਫੇਮ ਕਰਨਾ, ਤਾਂ ਉਹ ਤੁਹਾਡੇ ਤੇ ਬੰਦਾ ਡੈਫਾਮੇਸ਼ਨ ਦਾ ਕੇਸ ਵੀ ਪਾ ਸਕਦਾ, ਜਿਹਦੇ ਤਹਿਤ ਤੁਹਾਡੇ ਤੇ ਕ੍ਰਿਮੀਨਲ ਡੈਫਾਮੇਸ਼ਨ ਵੀ ਪੈ ਸਕਦੀ ਹੈ, ਪਲੱਸ ਤੁਹਾਡੇ ਤੋਂ ਜਿਹੜੀ ਹੈ ਪੈਨਲਟੀ ਵੀ ਡੈਫਾਮੇਸ਼ਨ 'ਚ ਰਿਕਵਰ ਕੀਤੀ ਜਾ ਸਕਦੀ ਹੈ। ਜੇ ਤੁਸੀਂ ਪੈਨਲਟੀ ਨਹੀਂ ਦਿੰਦੇ, ਤੁਹਾਡੀ ਪ੍ਰਾਪਰਟੀ ਵੇਚ ਕੇ ਉਹ ਪੈਨਲਟੀ ਜਿਹੜੀ ਲਈ ਜਾਊਗੀ। ਲੋਕ ਇਹ ਸੋਚਦੇ ਆ ਕਿ ਅਸੀਂ ਫੇਕ ਆਈਡੀ ਬਣਾ ਕੇ ਕਮੈਂਟ ਕਰ ਦਾਂਗੇ, ਅਸੀਂ ਫੜੇ ਨਹੀਂ ਜਾਵਾਂਗੇ। ਬਹੁਤ ਬੜਾ ਭੁਲੇਖਾ ਤੁਹਾਡਾ। ਪਹਿਲਾਂ ਆਪਾਂ ਟੀਵੀ ਦੇਖਦੇ ਸੀ ਲਿਮਿਟਿਡ ਟਾਈਮ ਲਈ, ਬਾਕੀ ਟਾਈਮ ਸਾਡਾ ਸਾਡੇ ਕੰਮਾਂ ਵੱਲ ਹੁੰਦਾ ਸੀ। ਹੁਣ ਅਸੀਂ ਕੰਮਾਂ 'ਚ ਇੰਨਾ ਕੁ ਧਿਆਨ ਦਿੰਦੇ ਹਾਂ ਤੇ ਸਾਰਾ ਦਿਨ ਫੋਨਾਂ 'ਚ ਉਲਝੇ ਰਹਿੰਦੇ ਹਾਂ।
ਕਈ ਵਾਰੀ ਕੀ ਹੁੰਦਾ ਕਿ ਕਿਸੇ ਸੜਕ ਦੇ ਕਿਨਾਰੇ ਦੇ ਉੱਤੇ ਕਈਆਂ ਦਾ ਝਗੜਾ ਜਿਹੜਾ ਹੁੰਦਾ ਹੁੰਦਾ ਆ, ਉਹ ਦੇਖਦੇ ਹੋਏ ਕੋਈ ਜਣੇ ਵੀਡੀਓ ਬਣਾ ਲੈਂਦੇ ਆ ਤੇ ਫਿਰ ਉਹਨੂੰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕਰਨਾ ਸ਼ੁਰੂ ਕਰ ਦਿੰਦੇ ਹੈਗੇ ਆ। ਕੀ ਇਹਦੇ ਵਿੱਚ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ। ਕੇਸ ਸੀਗਾ, ਆਨਰੇਬਲ ਹਾਈ ਕੋਰਟ 'ਚ ਗਿਆ, ਜਿੱਥੇ ਹਸਬੰਡ ਨੇ ਵਾਈਫ ਦੀਆਂ ਕੁਝ ਪ੍ਰਾਈਵੇਟ ਗੱਲਾਂ ਜੋ ਰਿਕਾਰਡ ਕਰ ਲਈਆਂ ਔਰ ਫਿਰ ਉਹ ਸਬੂਤ 'ਚ ਪੇਸ਼ ਕਰਤੀਆਂ। ਫਿਰ ਉਸ ਬੰਦੇ ਨੂੰ ਫਾਈਨ ਲਗਾਇਆ ਗਿਆ ਕਿ ਤੁਸੀਂ ਉਹਨੂੰ ਦੱਸੇ ਬਿਨਾ, ਉਹਦੀ ਕੰਸੈਂਟ ਤੋਂ ਬਿਨਾ ਤੁਸੀਂ ਉਹਦੀ ਰਿਕਾਰਡਿੰਗ ਕਰ ਲਈ। ਤਿੰਨ ਸੌ ਚੁਰੰਜਾ ਦੇ ਤਹਿਤ ਸਟਾਕਿੰਗ ਜਿਹੜਾ ਹੈ, ਇਹ ਬਹੁਤ ਬੜਾ ਕ੍ਰਾਈਮ ਹੈ। ਜੇ ਤੁਸੀਂ ਕਿਸੇ ਲੜਕੀ ਨੂੰ ਫੋਲੋ ਕਰੀ ਜਾ ਰਹੇ ਹੋ, ਮੈਸੇਜ ਕਰੀ ਜਾ ਰਹੇ ਹੋ, ਵੀਡੀਓਜ਼ ਭੇਜੀ ਜਾ ਰਹੇ ਹੋ, ਤੁਸੀਂ ਉਹਨੂੰ ਉਹਦੇ ਕਮੈਂਟਸ ਗੰਦੇ ਗੰਦੇ ਕਰੀ ਜਾ ਰਹੇ ਹੋ, ਉਹਨੂੰ ਵਾਚ, ਉਹਦੇ ਤੇ ਅੱਖ ਰੱਖੀ ਹੋਈ ਹੈ ਪੂਰੀ, ਤਾਂ ਇਹ ਇੱਕ ਸਟਾਕਿੰਗ ਹੈ ਜੋ ਕਿ ਇੱਕ ਬਹੁਤ ਬੜਾ ਕ੍ਰਾਈਮ ਹੈ। ਸੈਕਸ਼ਨ ਸੜਸਠ ਪੜ੍ਹ ਲਿਓ IT act ਦਾ, ਜੋ ਕਿ ਤੁਹਾਨੂੰ ਕਲੀਅਰ ਕਰੇਗਾ ਕਿ ਇਹ ਆਫੈਂਸਿਵ ਮੈਸੇਜੇਸ, ਕਮੈਂਟਸ, ਇਹ ਸਭ ਤੁਹਾਨੂੰ ਤੁਹਾਡੇ ਤੇ ਪਰਚਾ ਕਰਾ ਸਕਦੇ ਆ, ਤੁਹਾਨੂੰ ਇਨਵੋਲਵ ਕਰ ਸਕਦੇ ਆ ਕ੍ਰਿਮੀਨਲ ਐਕਟਸ 'ਚ। ਮੈਂ ਬਾਰ-ਬਾਰ ਇੱਕੋ ਗੱਲ ਕਹਿੰਦੀ ਆ, ਆਪਣੇ ਮੰਜੇ ਥੱਲੇ ਤਾਂ ਝਾੜੂ ਫੇਰ ਲਓ, ਅਸੀਂ ਕਿੰਨੇ ਕੁ ਸਹੀ ਆ। ਦੂਜੇ ਤੇ ਉਂਗਲ ਚੱਕਣੀ ਬੜੀ ਆਸਾਨ ਹੋ ਜਾਂਦੀ ਹੈ, ਆ ਚਾਰ ਉਂਗਲਾਂ ਆਪਣੇ ਵੱਲ ਵੀ ਆਉਂਦੀਆਂ ਨੇ। ਕਿ ਜੇ ਉਹ ਬੰਦੇ ਨੇ ਲਿਖਤਾ ਕਿ ਇਹਨੇ ਐਸਾ ਕਮੈਂਟ ਕੀਤਾ ਕਿ ਜਿਹਦੇ ਨਾਲ ਮੈਂ ਹਰਟ ਹੋ ਗਈ ਜਾਂ ਮੈਂ ਹਰਟ ਹੋ ਗਿਆ ਜਾਂ ਮੇਰੀ ਸਹਿਨਸ਼ੀਲਤਾ ਤੋਂ ਬਾਹਰ ਹੈ, ਤਾਂ ਤੁਸੀਂ ਜਿਹੜਾ ਤਿੰਨ ਸੌ ਛੇ ਦੇ ਤਹਿਤ ਤੁਹਾਡੇ ਤੇ ਪਰਚਾ ਦਰਜ ਹੋਏਗਾ ਆਈਪੀਸੀ ਦੇ ਤਹਿਤ। ਇਹ ਕੋਈ ਮਾਮੂਲੀ ਗੱਲ ਨਹੀਂ ਕਿ ਕੁਝ ਵੀ ਲਿਖਤਾ ਤੇ ਤੁਰ ਗਏ।
ਸਾਰੇ ਦਰਸ਼ਕਾਂ ਦਾ ਮੈਂ ਦਮਨਪ੍ਰੀਤ ਕੌਰ ਸਵਾਗਤ ਕਰਦੀ ਹਾਂ। ਦਰਸ਼ਕੋ, ਅੱਜ ਦਾ ਦੌਰ ਜਿਹੜਾ ਹੈ ਸੋਸ਼ਲ ਮੀਡੀਆ ਦਾ ਦੌਰ ਹੈਗਾ ਆ। ਅਸੀਂ ਵੇਖਦੇ ਹੈਗੇ ਕਿ ਕੋਈ ਵੀ ਵੀਡੀਓ ਜਾਂ ਪੋਸਟ ਜਿਹੜੀ ਉੱਥੇ ਸ਼ੇਅਰ ਕੀਤੀ ਜਾਂਦੀ ਹੈ, ਉਸ ਤੋਂ ਬਾਅਦ ਜਿਹੜੀ ਹੈ ਥੱਲੇ ਕਮੈਂਟਾਂ ਦੀ ਝੜੀ ਲੱਗ ਜਾਂਦੀ ਹੈ। ਕਈ ਕਮੈਂਟ ਅਜਿਹੇ ਹੁੰਦੇ ਨੇ ਕਿ ਜਿਨ੍ਹਾਂ ਨੂੰ ਪੜ੍ਹਿਆ ਵੀ ਨਹੀਂ ਜਾ ਸਕਦਾ ਹੈਗਾ। ਕੀ ਅਜਿਹੇ ਲੋਕਾਂ ਤੇ ਕਾਰਵਾਈ ਹੋ ਸਕਦੀ ਹੈ ਜੋ ਸੋਸ਼ਲ ਮੀਡੀਆ ਦੇ ਉੱਤੇ ਕਮੈਂਟਸ ਕਰਦੇ ਹੈਗੇ ਆ? ਇਸ ਬਾਰੇ ਜਾਣਕਾਰੀ ਲੈਣ ਲਈ ਅੱਜ ਅਸੀਂ ਪਹੁੰਚੇ ਹਾਂ ਐਡਵੋਕੇਟ ਗੀਤਾਂਜਲੀ ਬਾਲੀ ਹੋਰਾਂ ਕੋਲ। ਮੈਮ, ਤੁਹਾਡਾ ਬਹੁਤ-ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ ਦਮਨ।
ਮੈਮ, ਸਭ ਤੋਂ ਪਹਿਲਾਂ ਮੇਰਾ ਇਹੀ ਸਵਾਲ ਆ, ਸੋਸ਼ਲ ਮੀਡੀਆ ਦੇ ਉੱਤੇ ਜਦੋਂ ਕੋਈ ਪੋਸਟ ਪਾਈ ਜਾਂਦੀ ਹੈ ਤੇ ਉਹਦੇ ਥੱਲੇ ਜਿਹੜੇ ਕਮੈਂਟਾਂ ਦੀ ਝੜੀ ਲੱਗ ਜਾਂਦੀ ਹੈਗੀ ਹੈ, ਕਈ ਵਾਰੀ ਉਹ ਕਮੈਂਟ ਪੜ੍ਹੇ ਵੀ ਨਹੀਂ ਜਾਂਦੇ, ਕੀ ਕਹਿਣਾ ਚਾਹੁੰਦੇ ਹੋ?
ਬਿਲਕੁਲ, ਇਹਦੀ ਤਾਂ ਅਵੇਅਰਨੈਸ ਹੋਣੀ ਸਭ ਨੂੰ ਬਹੁਤ ਜ਼ਰੂਰੀ ਹੈ, ਕਿਉਂਕਿ ਮੈਂ ਵੀ ਅਕਸਰ ਦੇਖਦੀ ਹਾਂ, ਜ਼ਰੂਰੀ ਨਹੀਂ ਦਮਨ ਜਿਹੜੀਆਂ ਪੋਸਟਾਂ ਹੋਣ ਕਿ ਗੰਦੀਆਂ ਪੋਸਟਾਂ ਤੇ ਹੀ ਕਮੈਂਟ ਆਉਂਦੇ ਆ, ਕਈ ਬੜੀ ਅੱਛੀਆਂ ਪੋਸਟਾਂ ਵੀ ਹੁੰਦੀਆਂ ਜਿਨ੍ਹਾਂ ਥੱਲੇ ਕੋਈ ਨਾ ਕੋਈ ਐਸਾ ਹੁੰਦਾ ਹੀ ਆ ਜੋ ਐਸਾ ਗੰਦਾ ਕਮੈਂਟ ਕਰ ਦੇਗਾ ਜੋ ਕਿ ਸਾਨੂੰ ਖੁਦ ਨੂੰ ਅਜੀਬ ਜਿਹਾ ਲੱਗੇਗਾ, ਪੜ੍ਹ ਕੇ ਵੀ ਅਜੀਬ ਲੱਗੇਗਾ। ਅਕਸਰ ਮੈਂ ਦੇਖਦੀ ਹਾਂ ਕਿ ਲੋਕ ਕੀ ਕਰਦੇ ਆ ਕਿ ਮਾਵਾਂ ਭੈਣਾਂ ਦੀਆਂ ਗਾਲਾਂ ਵੀ ਲੱਗ ਜਾਂਦੇ ਕੱਢਣ, ਕੁਝ ਕਿਸੇ ਦੀ ਸ਼ਾਨ ਦੇ ਖਿਲਾਫ ਵੀ ਬੋਲ ਦਿੰਦੇ ਆ, ਕਿਸੇ ਦੀ ਪਰਸਨਲ ਲਾਈਫ ਤੇ ਵੀ ਬੋਲ ਦਿੰਦੇ ਆ। ਇਹ ਜੋ ਹੈ ਇਹ ਬਹੁਤ ਬੜਾ ਕ੍ਰਾਈਮ ਹੈ ਔਰ ਇਹ ਲੋਕਾਂ ਨੂੰ ਇਹਦੀ ਅਵੇਅਰਨੈਸ ਹੋਣੀ ਬਹੁਤ ਜ਼ਰੂਰੀ ਹੈ। ਤੁਹਾਨੂੰ ਸੋਸ਼ਲ ਮੀਡੀਆ ਤੇ ਆਪਣੀ ਸਪੀਚ ਦੇਣ ਦਾ ਰਾਈਟ ਹੈ, ਪਰ ਤੁਹਾਨੂੰ ਇਹ ਰਾਈਟ ਨਹੀਂ ਹੈਗਾ ਕਿ ਤੁਸੀਂ ਕਿਸੇ ਦੀ ਪ੍ਰਾਈਵੇਸੀ ਭੰਗ ਕਰੋ। ਤੁਹਾਨੂੰ ਇਹ ਰਾਈਟ ਨਹੀਂ ਹੈਗਾ ਤੁਸੀਂ ਕਿਸੇ ਦੇ ਧਰਮ ਨੂੰ, ਕਿਸੇ ਦੇ ਸੈਂਟੀਮੈਂਟਸ ਨੂੰ ਹਰਟ ਕਰੋ। ਤੁਹਾਨੂੰ ਇਹ ਰਾਈਟ ਨਹੀਂ ਹੈਗਾ ਕਿ ਤੁਸੀਂ ਦੇਸ਼ ਦਰੋਹੀ ਗੱਲਾਂ ਕਰੋ ਜਾਂ ਦੇਸ਼ ਦਰੋਹ ਦੇ ਖਿਲਾਫ ਭੜਕਾਓ। ਤੁਹਾਨੂੰ ਇਹ ਰਾਈਟ ਨਹੀਂ ਹੈਗਾ ਕਿ ਤੁਸੀਂ ਕਿਸੇ ਦੀ ਪਰਸਨਲ ਲਾਈਫ ਤੇ ਕਮੈਂਟ ਕਰਕੇ ਉਸ ਬੰਦੇ ਨੂੰ ਹਰਟ ਕਰੋ, ਉਸ ਬੰਦੇ ਦੇ ਸੈਂਟੀਮੈਂਟ ਹਰਟਸ ਕਰੋ। ਤੁਹਾਨੂੰ ਇਹ ਰਾਈਟ ਨਹੀਂ ਹੈਗਾ ਕਿ ਤੁਸੀਂ ਕਿਸੇ ਨੂੰ ਡਿਫੇਮ ਕਰੋ। ਜੇ ਤੁਸੀਂ ਇਹ ਗੱਲਾਂ ਕਰ ਰਹੇ ਹੋ, ਕਿਸੇ ਨੂੰ ਗਾਲਾਂ ਕੱਢ ਰਹੇ ਹੋ, ਔਰ ਜੇ ਤੁਸੀਂ ਇਵਨ ਕੋਈ ਲੜਕੀ ਹੈ ਜੋ ਤੁਹਾਨੂੰ ਬਾਰ-ਬਾਰ ਨਹੀਂ ਇੰਟਰਸਟ ਦਿਖਾ ਰਹੀ, ਨਹੀਂ ਸ਼ੋ ਕਰ ਰਹੀ, ਬਾਰ-ਬਾਰ ਉਹਨੂੰ ਫੋਲੋ ਕਰ ਰਹੇ ਹੋ, ਉਹਨੂੰ ਮੈਸੇਜ ਕਰ ਰਹੇ ਹੋ, ਤੁਸੀਂ ਮੈਸੇਂਜਰ ਤੇ ਲੱਗ ਗਏ ਉਹਨੂੰ ਕਾਲਾਂ ਮਾਰਨ ਬਾਰ-ਬਾਰ, ਉਹ ਡਿਸਟਰਬ ਹੋ ਰਹੀ ਹੈ ਕੁੜੀ, ਤੁਹਾਨੂੰ ਨਹੀਂ ਰਿਸਪੌਂਸ ਦੇ ਰਹੀ, ਤਾਂ ਇਹ ਜਿਹੜੀ ਹੈ ਇਹ ਸੋਸ਼ਲ ਮੀਡੀਆ ਸਟਾਕਿੰਗ ਹੈ। That comes under three fifty-four of I P C। ਤਿੰਨ ਸੌ ਚੁਰੰਜਾ ਦੇ ਤਹਿਤ ਸਟਾਕਿੰਗ ਜਿਹੜਾ ਹੈ ਇਹ ਬਹੁਤ ਬੜਾ ਕ੍ਰਾਈਮ ਹੈ। ਜੇ ਤੁਸੀਂ ਕਿਸੇ ਲੜਕੀ ਨੂੰ ਫੋਲੋ ਕਰੀ ਜਾ ਰਹੇ ਹੋ, ਮੈਸੇਜ ਕਰੀ ਜਾ ਰਹੇ ਹੋ, ਵੀਡੀਓਜ਼ ਭੇਜੀ ਜਾ ਰਹੇ ਹੋ, ਤੁਸੀਂ ਉਹਨੂੰ ਉਹਦੇ ਕਮੈਂਟਸ ਗੰਦੇ ਗੰਦੇ ਕਰੀ ਜਾ ਰਹੇ ਹੋ, ਉਹਨੂੰ ਵਾਚ, ਉਹਦੇ ਤੇ ਅੱਖ ਰੱਖੀ ਹੋਈ ਹੈ ਪੂਰੀ, ਤਾਂ ਇਹ ਇੱਕ ਸਟਾਕਿੰਗ ਹੈ ਜੋ ਕਿ ਇੱਕ ਬਹੁਤ ਬੜਾ ਕ੍ਰਾਈਮ ਹੈ। ਔਰ ਉਸ ਤੋਂ ਬਾਅਦ ਦਮਨ ਜੀ, ਜਿਵੇਂ ਕਿ ਅਸੀਂ ਕੁਝ ਵੀ ਕਿਸੇ ਧਰਮ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਨੇ ਆ ਕਿ ਚਾਹੇ ਉਹ ਕੋਈ ਵੀ ਧਰਮ ਹੈ, ਕਿਸੇ ਦੇ ਸੈਂਟੀਮੈਂਟਸ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਨੇ ਆ, ਆਪਣੇ ਵਿਚਾਰ ਬੜੇ ਵਿਦਵਾਨ ਬਣ ਜਾਂਦੇ ਆ, ਤਾਂ ਤੁਹਾਡੀ ਜਿਹੜੀ ਵਿਦਵਾਨਤਾ ਤੁਹਾਨੂੰ ਭਾਰੀ ਪੈ ਸਕਦੀ ਹੈ। ਇਹ ਅੰਡਰ ਸੈਕਸ਼ਨ ਦੋ ਸੌ ਚੁਰਾਨਵੇਂ ਇਹ ਵੀ ਇੱਕ ਕ੍ਰਾਈਮ ਹੈ ਜਿਹਦੇ ਤਹਿਤ ਤੁਹਾਨੂੰ ਸਜ਼ਾ ਹੋ ਸਕਦੀ ਹੈ ਕਿਸੇ ਦੇ ਧਾਰਮਿਕ ਸੈਂਟੀਮੈਂਟਸ ਹਰਟ ਕਰਨ ਲਈ।
ਜੀ।
ਜੇ ਇਸ ਤੋਂ ਇਲਾਵਾ ਜੇ ਤੁਸੀਂ ਕਿਸੇ ਕੁੜੀ ਦੀ ਸ਼ਾਨ ਦੇ ਖਿਲਾਫ ਕੁਝ ਬੋਲਦੇ ਹੋ ਜਾਂ ਕਿਸੇ ਦੇ ਖਿਲਾਫ ਤੁਸੀਂ, ਪਹਿਲਾਂ ਆਪਾਂ ਲੜਕੀ ਦੀ ਗੱਲ ਕਰਦੇ ਹਾਂ ਕਿ ਕਿਸੇ ਦੀ ਪਰਸਨਲ ਲਾਈਫ ਤੇ ਲੱਗ ਜਾਂਦੇ ਆ, ਹੈ ਵੀ ਤੇਰੇ ਇਦਾਂ ਹੈ, ਤੇਰੇ ਉਦਾਂ ਹੈ, ਮਾਂ ਭੈਣ ਦੀਆਂ ਗਾਲਾਂ ਲੱਗ ਜਾਂਦੇ ਉਹ ਕੱਢਣ, ਤਾਂ ਇਹ ਵੀ ਤਿੰਨ ਸੌ ਚੁਰੰਜਾ ਦੇ ਤਹਿਤ ਇੱਕ ਆਫੈਂਸ ਆ। ਪੰਜ ਸੌ ਛੇ, ਤਿੰਨ ਸੌ ਚੁਰੰਜਾ ਔਰ ਡੈਫਾਮੇਸ਼ਨ ਦਾ ਕੇਸ ਤੁਹਾਡੇ ਤੇ ਪੈ ਸਕਦਾ, ਜਿਹੜਾ ਤੁਸੀਂ ਕਿਸੇ ਨੂੰ ਡਿਫੇਮ ਕਰਦੇ ਹੋ, ਗਾਲਾਂ ਕੱਢਣੀਆਂ ਸ਼ੁਰੂ ਕਰ ਦਿੰਦੇ ਹੋ, ਗਲਤ ਲਿਖਣਾ ਸ਼ੁਰੂ ਕਰ ਦਿੰਦੇ ਹੋ, ਇਹ ਇਹਦੇ ਤੁਹਾਡੇ ਡੈਫਾਮੇਸ਼ਨ ਦਾ ਵੀ ਕੇਸ ਪੈ ਸਕਦਾ, ਪਲੱਸ ਹੋਰ ਤਰ੍ਹਾਂ ਵਾਸਤੇ ਤੁਹਾਡੇ ਤੇ ਪਰਚਾ ਵੀ ਦਰਜ ਹੋ ਸਕਦਾ, ਜੋ ਕਿ ਇੱਕ ਸਾਈਬਰ ਕ੍ਰਾਈਮ IT act ਦੇ ਤਹਿਤ ਆਉਂਦਾ। ਸੈਕਸ਼ਨ ਸੜਸਠ ਪੜ੍ਹ ਲਿਓ IT act ਦਾ, ਜੋ ਕਿ ਤੁਹਾਨੂੰ ਕਲੀਅਰ ਕਰੇਗਾ ਕਿ ਇਹ ਆਫੈਂਸਿਵ ਮੈਸੇਜੇਸ, ਕਮੈਂਟਸ, ਇਹ ਸਭ ਤੁਹਾਨੂੰ ਤੁਹਾਡੇ ਤੇ ਪਰਚਾ ਕਰਾ ਸਕਦੇ ਆ, ਤੁਹਾਨੂੰ ਇਨਵੋਲਵ ਕਰ ਸਕਦੇ ਆ ਕ੍ਰਿਮੀਨਲ ਐਕਟਸ 'ਚ।
ਜੇ ਤੁਸੀਂ ਕਿਸੇ ਬੰਦੇ ਦੇ ਖਿਲਾਫ ਵੀ ਕੁਝ ਐਸੀ ਗਲਤ ਅਫਵਾਹ ਉਡਾ ਦਿੰਦੇ ਹੋ, ਤੁਹਾਨੂੰ ਪਤਾ ਨਹੀਂ ਕੁਝ ਵੀ, ਤੁਸੀਂ ਅੱਧੀ ਅਧੂਰੀ ਵੀਡੀਓ ਪਾ ਕੇ ਉਸ ਬੰਦੇ ਦੇ ਇੰਨੀ ਇੰਨੀ ਕੁ ਉਹਦੀ ਬੇਇੱਜ਼ਤੀ ਕਰ ਦਿੰਦੇ ਹੋ, ਸੋਸ਼ਲ ਮੀਡੀਆ ਤੇ ਵੀਡੀਓ ਫੈਲਾ ਦਿੰਦੇ ਹੋ, ਕਿਸੇ ਦੀਆਂ ਫੋਟੋਆਂ ਗਲਤ ਬਣਾ ਕੇ ਪਾ ਦਿੰਦੇ ਹੋ ਆ ਪਬਲਿਕਲੀ, ਆ ਵੀ ਤੁਹਾਨੂੰ ਜਿਹੜਾ ਕ੍ਰਿਮੀਨਲ ਐਕਟ ਹੈ, I T act ਦੇ ਤਹਿਤ ਪਲੱਸ ਆਈਪੀਸੀ ਦੇ ਤਹਿਤ ਤੁਹਾਡੇ ਤੇ ਪਰਚਾ ਦਰਜ ਹੋਏਗਾ। ਪਲੱਸ ਜੇ ਤੁਸੀਂ ਕੁਝ ਗਲਤ ਗਲਤ ਕਮੈਂਟ ਲਿਖਦੇ ਹੋ ਜਿਹੜੇ ਕਿ ਸੁਣਨੇ ਜਾਂ ਸਹਿਣੇ ਜਾਂ ਕਿਸੇ ਨੂੰ ਡਿਫੇਮ ਕਰਨਾ, ਤਾਂ ਉਹ ਤੁਹਾਡੇ ਤੇ ਬੰਦਾ ਡੈਫਾਮੇਸ਼ਨ ਦਾ ਕੇਸ ਵੀ ਪਾ ਸਕਦਾ, ਜਿਹਦੇ ਤਹਿਤ ਤੁਹਾਡੇ ਤੇ ਕ੍ਰਿਮੀਨਲ ਡੈਫਾਮੇਸ਼ਨ ਵੀ ਪੈ ਸਕਦੀ ਹੈ, ਪਲੱਸ ਤੁਹਾਡੇ ਤੋਂ ਜਿਹੜੀ ਹੈ ਪੈਨਲਟੀ ਵੀ ਡੈਫਾਮੇਸ਼ਨ 'ਚ ਰਿਕਵਰ ਕੀਤੀ ਜਾ ਸਕਦੀ ਹੈ। ਜੇ ਤੁਸੀਂ ਪੈਨਲਟੀ ਨਹੀਂ ਦਿੰਦੇ, ਤੁਹਾਡੀ ਪ੍ਰਾਪਰਟੀ ਵੇਚ ਕੇ ਉਹ ਪੈਨਲਟੀ ਜਿਹੜੀ ਲਈ ਜਾਊਗੀ, ਨਹੀਂ ਤਾਂ ਉਹ ਪੈਨਲਟੀ ਪੇ ਜਦ ਤੱਕ ਤੁਸੀਂ ਨਹੀਂ ਕਰਦੇ, ਤੁਹਾਨੂੰ ਉਹਦੀ ਸਜ਼ਾ ਵਧਾ ਕੇ ਦਿੱਤੀ ਜਾਊਗੀ।
ਮੈਮ, ਕਈ ਵਾਰੀ ਕੀ ਹੁੰਦਾ ਕਿ ਫੋਟੋਆਂ ਜਿਹੜੀਆਂ ਨੇ ਨਾ, ਉਹਨਾਂ ਨੂੰ ਐਡਿਟ ਕਰ ਦਿੱਤਾ ਜਾਂਦਾ ਹੈਗਾ ਜਾਂ ਫੋਟੋਆਂ ਜਿਹੜੀਆਂ ਨੇ ਕਿਸੇ ਹੋਰ ਦੀਆਂ ਹੁੰਦੇ ਨੇ, ਕਿਸੇ ਹੋਰ ਦੇ ਚਿਹਰੇ ਲਗਾ ਦਿੱਤੇ ਜਾਂਦੇ ਹੈਗੇ ਆ।
ਜੀ,
ਕੀ ਮੈਮ ਇਹ ਵੀ ਜਿਹੜਾ ਇਸੇ ਕ੍ਰਾਈਮ ਦੇ ਅੰਦਰ ਆਉਂਦਾ ਆ?
ਬਹੁਤ ਬੜਾ ਕ੍ਰਾਈਮ ਹੈ ਜੀ, ਬਹੁਤ ਬੜਾ ਕ੍ਰਾਈਮ ਹੈ ਇਹ ਜਿਹੜਾ ਹੈ। ਸਾਡਾ ਆਈਪੀਸੀ ਹੈ, ਈਵਨ ਇਹਦੇ ਵਿੱਚ ਵੀ ਪ੍ਰੋਵੀਜ਼ਨਸ ਦਿੱਤੀਆਂ ਗਈਆਂ, IT act ਬਣਾਇਆ ਗਿਆ, ਆਈਪੀਸੀ ਨੂੰ ਚੇਂਜ ਕਰਕੇ ਇਹਦੇ ਵਿੱਚ ਇਲੈਕਟ੍ਰੋਨਿਕਸ ਦੇ ਰਿਗਾਰਡਿੰਗ ਕੁਝ ਨਵੇਂ ਸੈਕਸ਼ਨਸ ਜੋੜੇ ਗਏ ਆ, ਜਿਹਦੇ ਤਹਿਤ ਇਹ ਇੱਕ ਬਹੁਤ ਬੜਾ ਕ੍ਰਾਈਮ ਹੈ। ਤੁਸੀਂ ਕਿਸੇ ਨੂੰ ਮਿਸਰੀਪ੍ਰੈਜ਼ੈਂਟ ਕਰਦੇ ਹੋ, ਕਿਸੇ ਦੀ ਗਲਤ ਇਮੇਜਸ ਪਾਉਂਦੇ ਹੋ, ਕਿਸੇ ਨੂੰ ਹਰਟ ਕਰਦੇ ਹੋ, ਡਿਫੇਮ ਕਰਦੇ ਹੋ, ਤਾਂ ਇਹ ਬਹੁਤ ਬੜਾ ਕ੍ਰਾਈਮ ਹੈ, ਜਿਹਦੇ ਤਹਿਤ ਤੁਸੀਂ ਹੁਣ ਕੰਪਲੇਂਟ ਦੇਣੀ ਕਿੱਥੇ ਆ ਦਮਨ?
ਜੀ।
ਸਭ ਤੋਂ ਪਹਿਲਾਂ ਸਾਈਬਰ ਸੈਲਸ ਖੁੱਲੇ ਹੋਏ ਆ, ਸਾਈਬਰ ਸੈਲਸ 'ਚ ਜਾ ਕੇ ਤੁਸੀਂ ਆਪਣੀ ਕੰਪਲੇਂਟ ਦਰਜ ਕਰਾਉਂਗੇ, ਤੇ ਜੇ ਤੁਹਾਡੇ ਇਲਾਕੇ 'ਚ ਸਾਈਬਰ ਸੈੱਲ ਨਹੀਂ ਵੀ ਹੈਗਾ ਤਾਂ ਤੁਸੀਂ ਕੰਸਰਨਡ ਇਲਾਕੇ ਦੇ ਥਾਣੇ 'ਚ ਜਾਂ ਐਸਐਸਪੀ ਸਾਹਿਬ ਕੋਲ ਜਾ ਕੇ ਇਹ ਕੰਪਲੇਂਟ ਆਪਣੀ ਦਰਜ ਕਰਵਾਉਂਗੇ।
ਜੀ, ਜਿਵੇਂ ਮੈਮ ਤੁਸੀਂ ਦੱਸਿਆ ਗਿਆ ਕਿ ਬਹੁਤ ਵੱਡਾ ਕ੍ਰਾਈਮ ਹੈਗਾ ਕਿਸੇ ਦੀ ਫੋਟੋਆਂ ਨੂੰ ਐਡਿਟ ਕਰ ਦੇਣਾ ਜੀ।
ਜੀ
ਮੈਮ, ਇਹਦੇ ਵਿੱਚ ਕਿੰਨੀ ਕੁ ਜਿਹੜੀ ਹੈ ਸਜ਼ਾ ਹੋ ਜਾਂਦੀ ਹੈਗੀ ਜੇਕਰ ਕੋਈ ਇਨਸਾਨ ਇਹ ਪਾਇਆ ਜਾਂਦਾ ਕਿ ਇਸਨੇ ਫਲਾਣੇ ਬੰਦੇ ਦੀ ਫੋਟੋ ਨੂੰ ਜਿਹੜਾ ਐਡਿਟ ਕੀਤਾ ਹੈਗਾ ਜਾਂ ਫਲਾਣੇ ਦੀ ਪੋਸਟ ਦੇ ਉੱਤੇ ਇਹਨੇ ਗਲਤ ਕਮੈਂਟ ਕੀਤੇ ਹੈਗੇ ਆ?
ਦੇਖੋ, ਸਭ ਤੋਂ ਪਹਿਲਾਂ ਤਾਂ ਜੇ ਬੰਦਾ ਫਸਟ ਟਾਈਮ ਆਫੈਂਸ ਕਰ ਰਿਹਾ ਤਾਂ ਤੁਹਾਨੂੰ ਤਿੰਨ ਸਾਲ ਤੱਕ ਦੀ ਸਜ਼ਾ ਜਾਂ ਫਾਈਨ ਦਾ ਪ੍ਰਾਵਧਾਨ ਹੋ ਸਕਦਾ। ਪਰ ਜੇ ਤੁਸੀਂ ਫੇਰ ਵੀ ਨਹੀਂ ਹਟ ਰਹੇ, ਇੱਕ ਵਾਰ ਤੁਸੀਂ ਆਫੈਂਸ ਕਰ ਲਿਆ, ਉਸ ਤੋਂ ਬਾਅਦ ਦੁਬਾਰਾ ਕਰ ਰਹੇ ਹੋ, ਤਾਂ ਤੁਹਾਨੂੰ ਜਿਹੜੀ ਸੱਤ ਸਾਲ ਤੱਕ ਦੀ ਸਜ਼ਾ ਅਲੋਂਗ ਵਿਦ ਫਾਈਨ ਵੀ ਹੋ ਸਕਦੀ ਹੈ।
ਜੀ।
ਠੀਕ ਹੈ ਜੀ। ਸੋ ਇਹ ਜੇ ਤੁਸੀਂ ਆਫੈਂਸ ਇਦਾਂ ਦਾ ਕੋਈ ਕਰਦੇ ਹੋ ਤਾਂ ਤੁਹਾਨੂੰ ਇਹਦੇ ਵਿੱਚ ਸਜ਼ਾ ਦਾ ਵੀ ਪ੍ਰਾਵਧਾਨ ਹੈ, ਤੁਹਾਨੂੰ ਇਹਦੇ ਵਿੱਚ ਪ੍ਰੋਪਰ ਸਜ਼ਾ ਹੋਏਗੀ। ਜੇ ਤੁਸੀਂ ਕਿਸੇ ਨੂੰ ਗਲਤ ਕਮੈਂਟਿੰਗ ਕਰਦੇ ਹੋ, ਕਿਸੇ ਨੇ ਕੋਈ ਪੋਸਟ ਪਾਈ ਹੈ, ਤੁਹਾਨੂੰ ਪਸੰਦ ਹੈ ਤੁਸੀਂ ਦੇਖੋ, ਤੁਹਾਨੂੰ ਨਹੀਂ ਪਸੰਦ ਕੋਈ ਤੁਹਾਨੂੰ ਫੋਰਸ ਥੋੜੀ ਨਾ ਕਰ ਰਿਹਾ ਕਿ ਤੁਸੀਂ ਦੇਖੋ ਦੇਖੋ ਦੇਖੋ। ਤੁਹਾਨੂੰ ਨਹੀਂ ਪਸੰਦ ਤੁਸੀਂ ਛੱਡ ਸਕਦੇ ਹੋ ਪੋਸਟ, ਅੱਗੇ ਜਾ ਸਕਦੇ ਆ। ਪਰ ਵਿਦਵਾਨ ਕੀ ਕਰਦੇ ਆ ਕਿ ਗਲਤ ਗਲਤ ਕਮੈਂਟਿੰਗ ਲਿਖਣਾ ਸ਼ੁਰੂ ਕਰ ਦਿੰਦੇ ਆ, ਕੁਝ ਐਸਾ ਲਿਖ ਦਿੰਦੇ ਆ ਜਿਹਦੇ ਨਾਲ ਉਹ ਬੰਦੇ ਦੇ, ਤੁਸੀਂ ਤਾਂ ਨਾਰਮਲ ਗੱਲ ਕਰਕੇ ਲਿਖ ਦਿੰਦੇ ਹੋ, ਤੁਸੀਂ ਗੱਲ ਕਰਤੀ ਕਿਸੇ ਨੂੰ ਕੁਝ ਵੀ ਕਹਿ ਕੇ ਲਿਖ ਕੇ ਤੁਸੀਂ ਚਲੇ ਗਏ, ਪਰ ਜਿਹੜਾ ਬੰਦਾ ਪੜ੍ਹਦਾ ਉਹਦੇ ਮਾਈਂਡ ਤੇ ਕਿੰਨੀ ਲੱਗਦੀ ਹੈ ਗੱਲ, ਉਹ ਉਹਦੇ ਦਿਲ ਤੇ ਕਿੰਨੀ ਲੱਗਦੀ ਹੈ ਗੱਲ। ਕਿੰਨੇ ਐਸੇ ਕੇਸਿਸ ਹੋਏ ਆ ਜਿਹਦੇ ਚ ਕਮੈਂਟਸ ਕਰਕੇ ਹੀ ਕਈ ਬੱਚਿਆਂ ਨੇ ਸੁਸਾਈਡ ਤੱਕ ਕਰ ਲਏ, ਕਿਉਂਕਿ ਉਹਨਾਂ ਤੋਂ ਉਹ ਕਮੈਂਟਸ ਸਹਿਣ ਹੀ ਨਹੀਂ ਹੋਏ। ਫਿਰ ਤੁਸੀਂ ਅਬੈਟਮੈਂਟ ਆਫ ਸੁਸਾਈਡ ਦੇ ਕੇਸ 'ਚ ਵੀ ਅੰਦਰ ਜਾ ਸਕਦੇ ਹੋ।
ਕਿ ਜੇ ਉਹ ਬੰਦੇ ਨੇ ਲਿਖਤਾ ਕਿ ਇਹਨੇ ਐਸਾ ਕਮੈਂਟ ਕੀਤਾ ਕਿ ਜਿਹਦੇ ਨਾਲ ਮੈਂ ਹਰਟ ਹੋ ਗਈ ਜਾਂ ਮੈਂ ਹਰਟ ਹੋ ਗਿਆ ਜਾਂ ਮੇਰੀ ਸਹਿਨਸ਼ੀਲਤਾ ਤੋਂ ਬਾਹਰ ਹੈ, ਤਾਂ ਤੁਸੀਂ ਜਿਹੜਾ ਤਿੰਨ ਸੌ ਛੇ ਦੇ ਤਹਿਤ ਤੁਹਾਡੇ ਤੇ ਪਰਚਾ ਦਰਜ ਹੋਏਗਾ ਆਈਪੀਸੀ ਦੇ ਤਹਿਤ। ਇਹ ਕੋਈ ਮਾਮੂਲੀ ਗੱਲ ਨਹੀਂ ਕਿ ਕੁਝ ਵੀ ਲਿਖਤਾ ਤੇ ਤੁਰ ਗਏ। ਤੇ ਜੇ ਅਗਲੇ ਬੰਦੇ ਦੇ ਮਨ ਤੇ ਕੀ ਬੀਤ ਰਹੀ ਹੈ ਜਾਂ ਉਹਨੂੰ ਕੀ ਲੱਗ ਰਹੀ ਹੈ ਜਾਂ ਕਿਸੇ ਦੀ ਤੁਸੀਂ ਸ਼ਾਨ ਦੇ ਖਿਲਾਫ ਬੋਲ ਰਹੇ ਹੋ ਕਮੈਂਟਿੰਗ ਕਰਕੇ, ਤਾਂ ਤੁਹਾਡੇ ਤੇ ਵੀ ਪ੍ਰੋਪਰ IT act ਦੇ ਤਹਿਤ ਪਰਚਾ ਦਰਜ ਹੋਏਗਾ। ਸੈਕਟਰ ਪਹਿਲੇ ਸੈਕਸ਼ਨ ਛਿਆਸਠ ਸੀਗਾ, ਹੁਣ ਛਿਆਸਠ ਰਿਪੀਲ ਕਰਕੇ ਸੜਸਠ ਵੀ ਹੈਗਾ ਸੈਕਸ਼ਨ IT act ਦਾ ਵੀ ਤੇ ਆਈਪੀਸੀ ਦੇ ਸੈਕਸ਼ਨਸ ਆ, ਉਹਨਾਂ ਦੇ ਤਹਿਤ ਵੀ ਕਾਰਵਾਈ ਹੋ ਸਕਦੀ ਹੈ। ਸੈਕਸ਼ਨ ਇਕਹੱਤਰ ਜ਼ਰੂਰ ਪੜ੍ਹਿਓ IT act ਦਾ।
ਜੀ, ਜਿਵੇਂ ਮੈਮ ਤੁਸੀਂ ਗੱਲ ਕੀਤੀ ਹੈਗੀ ਕਿ ਜੇਕਰ ਉਹ ਬੰਦੇ ਦਾ ਪਤਾ ਲੱਗ ਜਾਂਦਾ ਹੈ, ਉਹਦੇ ਉੱਤੇ ਕਾਰਵਾਈ ਹੋ ਸਕਦੀ ਹੈਗੀ ਹੈ।
ਜੀ
ਮੈਮ, ਕਈ ਵਾਰੀ ਕੀ ਹੁੰਦਾ ਕਿ ਫੇਕ ਆਈਡੀਜ਼ ਬਣਾਈਆਂ ਜਾਂਦੀਆਂ ਆ, ਪਤਾ ਹੀ ਨਹੀਂ ਲੱਗਦਾ ਕਿ ਕੁੜੀ ਦੀ ਆਈਡੀ ਹੈ ਜਾਂ ਮੁੰਡੇ ਦੀ ਆਈਡੀ ਹੈ, ਫਿਰ ਉਹਦੀ ਪਹਿਚਾਣ ਕਿਵੇਂ ਕੀਤੀ ਜਾਂਦੀ ਹੈਗੀ ਹੈ ਤੇ ਉਹਨਾਂ ਤੇ ਕੀ ਕਾਰਵਾਈ ਹੋ ਸਕਦੀ ਹੈ?
ਜੀ ਜੀ ਦੇਖੋ, ਲੋਕ ਇਹ ਸੋਚਦੇ ਆ ਕਿ ਅਸੀਂ ਫੇਕ ਆਈਡੀ ਬਣਾ ਕੇ ਕਮੈਂਟ ਕਰ ਦਾਂਗੇ, ਅਸੀਂ ਫੜੇ ਨਹੀਂ ਜਾਵਾਂਗੇ। ਬਹੁਤ ਬੜਾ ਭੁਲੇਖਾ ਤੁਹਾਡਾ। ਸਾਈਬਰ ਕ੍ਰਾਈਮ 'ਚ ਜਦੋਂ ਕੰਪਲੇਂਟ ਜਾਏਗੀ, ਉਹ ਤੁਹਾਡੇ ਬਥੇਰੇ ਉਹਨਾਂ ਕੋਲ ਹੈਗੇ ਆ ਸੈਲਸ ਜਿਨ੍ਹਾਂ ਦੇ ਥਰੂ ਉਹ ਪ੍ਰੋਪਰ ਆਈਡੀ ਕਿੱਥੋਂ ਉਹ ਚੱਲ ਰਹੀ ਆਈਡੀ, ਕਿਹੜੇ ਫੋਨ ਤੋਂ ਚੱਲ ਰਹੀ ਹੈ ਜਾਂ ਕਿਹੜੇ ਪੀਸੀ ਤੋਂ, ਕਿਹੜੇ ਲੈਪਟਾਪ ਤੋਂ, ਕਿਹੜੀ ਜਗ੍ਹਾ ਤੋਂ, ਕਿਹੜੀ ਪਲੇਸ ਤੋਂ, ਤੁਹਾਡੀ ਇੱਕ ਇੱਕ ਇਨਫੋਰਮੇਸ਼ਨ ਚਲੀ ਜਾਏਗੀ ਉੱਧਰ ਕਿ ਆਈਡੀ ਚਲਾ ਕੌਣ ਰਿਹਾ। ਤਾਂ ਫਿਰ ਤੁਹਾਡੇ ਤੇ ਫੇਕ ਆਈਡੀ ਬਣਾਉਣ ਦਾ ਵੀ ਉਲਟਾ ਪਰਚਾ ਪਏਗਾ। ਕਈ ਕੇਸ ਐਸੇ ਆਉਂਦੇ ਨੇ ਜਿਹਦੇ 'ਚ ਕਿ ਪਹਿਲਾਂ ਮੁੰਡੇ ਕੀ ਕਰਦੇ ਆ ਕਿ ਕੁੜੀਆਂ ਬਣ ਕੇ ਕੁੜੀਆਂ ਨਾਲ ਗੱਲਾਂ ਕਰੀ ਜਾਂਦੇ ਆ, ਮੁੜ ਕੇ ਐਸੇ ਆਫੈਂਸਿਵ ਮੈਸੇਜ ਕਰਦੇ ਆ, ਜਿਹਦੇ ਤੇ ਮੇਰੇ ਕੋਲ ਵੀ ਇਦਾਂ ਦਾ ਇੱਕ ਕੇਸ ਆਇਆ ਸੀਗਾ। ਕੁੜੀ ਨੂੰ ਸ਼ੱਕ ਹੋਇਆ ਕਿ ਇਦਾਂ ਦਾ ਤਾਂ ਕੋਈ ਪੁੱਛ ਹੀ ਨਹੀਂ ਸਕਦਾ ਬੰਦਾ, ਸਵਾਲ ਲੜਕੀ ਪੁੱਛ ਹੀ ਨਹੀਂ ਸਕਦੀ ਦੂਜੀ ਲੜਕੀ ਨੂੰ, ਤੇ ਜਿੱਦਾਂ ਦੇ ਉਹ ਸਵਾਲ ਪੁੱਛ ਰਿਹਾ ਸੀ, ਉਹਨੇ ਸ਼ੱਕ ਦੇ ਬੇਸ ਤੇ ਉਹਨੂੰ ਪੁੱਛਿਆ ਵੀ ਤੂੰ ਕੌਣ ਹੈ, ਤੇ ਫਿਰ ਉਹ ਲੱਗ ਗਿਆ ਬੋਲਣ ਕਿ ਇਦਾਂ ਉਦਾਂ। ਫਿਰ ਉਹਨੇ ਕੰਪਲੇਂਟ ਦਿੱਤੀ ਤੇ ਉਸ ਕੰਪਲੇਂਟ ਦੇ ਆਧਾਰ ਤੇ ਫੇਕ ਆਈਡੀ ਬਣਾਉਣ ਦਾ, ਧੋਖੇ 'ਚ ਰੱਖਣ ਦਾ, ਪਲੱਸ ਗਲਤ ਅਸ਼ਲੀਲ ਮੈਸੇਜ ਕਰਨ ਦਾ, ਤੁਸੀਂ ਕੋਈ ਅਬਸੀਨ ਮੈਸੇਜ ਕਰਦੇ ਹੋ ਕਿਸੇ ਨੂੰ, ਅਬਸੀਨ ਕੋਈ ਐਸਾ ਐਕਟ ਕਰਦੇ ਹੋ, ਵੀਡੀਓ ਭੇਜਦੇ ਹੋ, ਤਾਂ ਉਹਦਾ ਉਹਦਾ ਵੀ ਤੁਹਾਡੇ ਤੇ ਇੱਕ ਕੇਸ ਦਰਜ ਹੋਣਾ, ਠੀਕ ਹੈ ਜੀ। ਉਹਦੇ ਆਧਾਰ ਤੇ ਫਿਰ ਪਰਚਾ ਦਰਜ ਹੋਇਆ ਤੇ ਮੁੰਡੇ ਨੂੰ ਸਜ਼ਾ ਵੀ ਹੋਈ। ਈਵਨ ਇੱਕ ਕੇਸ ਹਲੇ ਵੀ ਚੱਲ ਰਿਹਾ ਜਿਹਦੇ ਵਿੱਚ ਇੱਕ ਲੜਕੇ ਨੇ ਕੀ ਕੀਤਾ ਕਿ ਲੜਕੀ ਨੂੰ ਨਿਊਡ ਵੀਡੀਓ, ਗਲਤ ਫੋਟੋਆਂ, ਮੈਸੇਜ ਗਲਤ ਭੇਜਣੇ ਸ਼ੁਰੂ ਕਰਤੇ। ਕੁੜੀ ਨੇ ਬਹੁਤ ਵਾਰੀ ਕਿਹਾ ਕਿ please don't send, don't send. ਉਹਨੇ ਬਲੌਕ ਵੀ ਕੀਤਾ ਨੇ, ਹੋਰ ਨੰਬਰਾਂ ਤੋਂ ਭੇਜਣਾ ਸ਼ੁਰੂ ਕਰਤਾ। ਫਿਰ ਪ੍ਰੋਪਰ ਪਰਚਾ ਦਰਜ ਹੋਇਆ ਜੀ, ਜੋ ਕਿ ਹਲੇ ਚੱਲ ਵੀ ਰਿਹਾ ਪਰਚਾ। ਜੀ
ਜੀ ਮੈਮ, ਇਹ ਤੁਸੀਂ ਜਿਵੇਂ ਗੱਲ ਕੀਤੀ ਕਿ ਵਾਕਈ ਹਕੀਕਤ ਦੇ ਵਿੱਚ ਇਹ ਕੇਸ ਅੱਜਕੱਲ ਦਰਜ ਹੋਣ ਲੱਗ ਗਏ ਹੈਗੇ ਕਿ ਲੋਕ ਜਾਗਰੂਕ ਹੋ ਚੁੱਕੇ ਹੈਗੇ ਕਿ ਸੋਸ਼ਲ ਮੀਡੀਆ ਦੇ ਉੱਤੇ ਅਗਰ ਸਾਡੇ ਨਾਲ ਕੋਈ ਇਸ ਤਰ੍ਹਾਂ ਕਰਦਾ ਸੀ, ਉਹਦੇ ਤੇ ਕਾਰਵਾਈ ਕਰਵਾ ਸਕਦੇ ਹੈਗੇ ਆ।
ਜੀ ਜੀ
ਮੈਮ, ਹੋਰ ਅਜਿਹੇ ਕਿਹੜੇ ਕੇਸ ਤੁਹਾਡੇ ਕੋਲ ਆਉਂਦੇ? ਇੱਕ ਤਾਂ ਇਹ ਹੋ ਗਿਆ ਕਿ ਕਮੈਂਟ ਕਰਦੇ ਜਾਂ ਮੈਸੇਜ ਕਰਦੇ ਹੈਗੇ ਆ, ਕਦੇ ਐਵੇਂ ਵੀ ਹੋਇਆ ਕਿ ਕਿਸੇ ਦੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵਾਇਰਲ ਕਰ ਦਿੱਤੀ ਜਾਂਦੀ ਹੈ ਤੇ ਉਹਨਾਂ ਦੇ ਕੇਸ ਵੀ ਆਉਂਦੇ ਆ ਜੀ?
ਜੀ ਬਿਲਕੁਲ ਜੀ, ਬਿਲਕੁਲ। ਕਈ ਵਾਰੀ ਕੀ ਹੁੰਦਾ ਕਿ ਜਿਹੜੇ ਹਸਬੰਡ ਹੁੰਦੇ ਆ, ਉਹ ਵਾਈਫ ਦੀ ਵੀਡੀਓ ਐਸੀ ਵਾਇਰਲ ਕਰ ਦਿੰਦੇ ਆ ਜਿਹੜੀ ਪਹਿਲੀ ਪਹਿਲੀ ਗੱਲ ਹੈ ਕਿ ਆ ਜਿਹੜਾ ਟਰਾਂਸਫਰਡ ਡਾਟਾ ਹੈ, that is not believable, ਜਦ ਤੱਕ ਕਿ ਤੁਸੀਂ ਪੈਂਹਠ ਬੀ ਇੰਡੀਅਨ ਐਵੀਡੈਂਸ ਐਕਟ ਦਾ ਤੁਸੀਂ ਪ੍ਰੋਪਰ ਆਪਣਾ ਉਹ ਨਹੀਂ ਲਾਉਂਦੇ, ਐਫੀਡੇਵਿਟ ਨਹੀਂ ਲਗਾਉਂਦੇ, ਆਪਣਾ ਤੁਸੀਂ ਸਰਟੀਫਿਕੇਟ ਪੈਂਹਠ ਬੀ ਦਾ ਨਹੀਂ ਲਗਾਉਂਦੇ, ਉਦੋਂ ਤੱਕ ਤੁਸੀਂ ਭਾਵੇਂ ਜਿੰਨਾ ਮਰਜ਼ੀ ਟਰਾਂਸਫਰਡ ਡਾਟਾ ਦਿਖਾਈ ਜਾਓ, ਇਹ ਮੰਨੇ ਨਹੀਂ ਜਾਣਾ।
ਠੀਕ ਹੈ ਨਾ? ਇਸ ਕਰਕੇ ਸੋਸ਼ਲ ਮੀਡੀਆ 'ਚ ਕਿਸੇ ਨੂੰ ਭੇਜ ਕੇ, ਟ੍ਰਾਂਸਫਰ ਕਰ ਕਰਕੇ, ਬਦਨਾਮ ਕਰਕੇ ਕੋਈ ਫਾਇਦਾ ਨਹੀਂ ਹੈਗਾ। ਜੇ ਤੁਸੀਂ ਕਿਸੇ ਦੀ ਪਰਸਨਲ ਲਾਈਫ ਦੀ ਕੋਈ ਐਸੀ ਵੀਡੀਓ, ਹੁਣ ਸਪੋਜ਼ ਕਰੋ ਕੋਈ ਲੜਕੀ, ਸਾਡੇ ਕੋਲ ਵੀ ਕੇਸ ਆਉਂਦੇ ਆ ਕਿ ਡਰੈਸਿੰਗ ਰੂਮ 'ਚ ਲੜਕੀ ਕੱਪੜੇ ਚੇਂਜ ਕਰ ਰਹੀ ਹੈ ਤੇ ਉਹਦੀ ਵੀਡੀਓ ਬਣਾ ਲਈਆਂ ਤੇ ਉਹ ਦੇਤੀਆਂ, ਤੇ ਲੜਕੀ ਜਿਹੜੀ ਹੈ ਤਿੰਨ ਸੌ ਚੁਰੰਜਾ ਵਿਊਰਿਜ਼ਮ ਕਹਿੰਦੇ ਆ ਇਹਨੂੰ, ਕਿ ਕੋਈ ਲੜਕੀ ਇੱਦਾਂ ਚੇਂਜ ਕਰ ਰਹੀ ਹੈ ਚੇਂਜਿੰਗ ਰੂਮ 'ਚ ਜਾਂ ਤੁਸੀਂ ਉਹਦੀ ਇਜਾਜ਼ਤ ਤੋਂ ਬਿਨਾਂ ਉਹਦੀ ਵੀਡੀਓ ਐਸੀ ਬਣਾ ਰਹੇ ਹੋ, ਨਹਾ ਰਹੀ ਹੈ ਉਹਦੀ ਵੀਡੀਓ ਬਣਾ ਰਹੇ ਹੋ, that comes under three fifty four voyeurism ਹੈ ਇਹ। ਇਹਦੇ 'ਚ ਤੁਹਾਨੂੰ ਪਨਿਸ਼ਮੈਂਟ ਹੈ ਤਿੰਨ ਸਾਲ ਤੱਕ ਦੀ ਸਜ਼ਾ ਪਲੱਸ ਫਾਈਨ ਹੈ, ਠੀਕ ਹੈ? ਸੋ ਇਦਾਂ ਦੇ ਕੇਸਿਸ ਬਥੇਰੇ ਆਉਂਦੇ ਆ ਜਿਨ੍ਹਾਂ 'ਚ ਸਜ਼ਾ ਹੁੰਦੀ ਹੈ। ਕਈ ਲੋਕ ਕੀ ਕਰਦੇ ਕਿ ਅਸੀਂ ਤਾਂ ਨਾ ਵੀਡੀਓ ਪਾਈ ਨਾ ਆਡੀਓ ਪਾਈ, ਅਸੀਂ ਤਾਂ ਬਸ ਕਮੈਂਟ ਲਿਖਤਾ ਗੰਦਾ ਜਿਹਾ, ਮਾਂ ਨੂੰ ਗਾਲ ਕੱਢ ਕੇ ਲਿਖਤਾ, ਭੈਣ ਨੂੰ ਗਾਲ ਕੱਢ ਕੇ ਲਿਖਤਾ, ਫਿਰ ਤੁਸੀਂ ਬਚ ਜਾਓਗੇ?
ਜੀ
ਤੁਸੀਂ ਜੇ ਇਦਾਂ ਦੀ ਕਮੈਂਟਿੰਗ ਕਰੋਗੇ ਤਾਂ ਤੁਹਾਡੇ ਤੇ ਵੀ ਪ੍ਰੋਪਰ ਐਫ ਆਈ ਆਰ ਦਰਜ ਹੋਏਗੀ। ਔਰ ਮੈਂ ਕਹਿੰਦੀ ਹਾਂ ਆਪਣੇ ਵਿੱਚੋਂ ਨੱਬੇ ਪਰਸੈਂਟ ਬੰਦੇ ਹੋਣੇ ਆ ਜੋ ਕਿ ਇਸ ਜਿਹੜੀ ਹੈ ਹਰਾਸਮੈਂਟ ਦਾ ਸ਼ਿਕਾਰ ਨੇ, ਜਿਹੜੇ ਕਦੀ ਨਾ ਕਦੀ ਹਰਟ ਹੁੰਦੇ ਨੇ, ਕਿਉਂਕਿ ਕੋਈ ਵੀ ਬੰਦਾ ਮੂੰਹ ਚੱਕ ਕੇ ਕੁਝ ਵੀ ਲਿਖ ਦਿੰਦਾ, ਕਿਸੇ ਨੂੰ ਕੁਝ ਵੀ ਲਿਖ ਦਿੰਦਾ ਹੈ ਨਾ। ਤੇ ਫਿਰ ਆਪਣੇ ਚੋਂ ਨੱਬੇ ਪਰਸੈਂਟ ਲੋਕ ਆ ਜਿਹੜੇ ਇਹ ਇਸ ਹਰਾਸਮੈਂਟ ਦਾ ਸ਼ਿਕਾਰ ਨੇ। ਪਰ ਇਹ ਜਿਹੜੀ ਸਾਈਬਰ ਬੁਲਿੰਗ ਦੇ ਨਾਮ ਤੋਂ ਜਾਣੀ ਜਾਂਦੀ ਹੈ ਚੀਜ਼, ਸਾਈਬਰ ਬੁਲਿੰਗ, ਸਾਈਬਰ ਹਰਾਸਮੈਂਟ, ਔਰ I T act ਤੁਹਾਡੇ ਤੇ ਪਰਚਾ ਕਰਨ ਦਾ ਪ੍ਰਾਵਧਾਨ ਦਿੰਦਾ ਤੇ ਤੁਹਾਡੇ ਤੇ ਆਈ ਪੀ ਸੀ, I T act ਦੇ ਤਹਿਤ ਸਾਈਬਰ ਕ੍ਰਾਈਮ ਹੈ ਇਹ, ਜੋ ਕਿ ਤੁਹਾਨੂੰ ਇੱਕ ਇੰਪਲੀਕੇਟ ਕਰ ਸਕਦਾ ਹੈ ਕੇਸ 'ਚ। ਤੇ ਤੁਹਾਨੂੰ ਪਤਾ ਹਾਲੇ ਤਾਂ ਆਪਾਂ ਸੋਚ ਲੈਂਦੇ ਕੀ ਆ ਕੇਸ ਆ, ਪਰ ਤੁਸੀਂ ਫਿਊਚਰ ਨਹੀਂ ਦੇਖਦੇ। ਯੰਗ ਯੰਗ ਬੱਚੇ ਹੁੰਦੇ ਆ, ਜਵਾਨ ਬੱਚੇ ਹੁੰਦੇ ਆ, ਗਲਤ ਚੀਜ਼ ਲਿਖ ਦਿੰਦੇ ਆ, ਗਲਤ ਫੋਟੋਆਂ ਪਾ ਦਿੰਦੇ ਆ, ਵੀਡੀਓਆਂ ਪਾ ਦਿੰਦੇ ਆ, ਮੁੜ ਕੇ ਸੁਪਨੇ ਲੈਂਦੇ ਆ ਅਸੀਂ ਬਾਹਰ ਜਾਣਾ ਜੀ, ਅਸੀਂ ਕੈਨੇਡਾ ਜਾਣਾ ਜੀ। ਪਰ ਜੇ ਤੁਸੀਂ ਗਲਤ ਐਫ ਆਈ ਆਰ 'ਚ ਕੋਈ ਐਸਾ ਐਕਟ ਕਰਕੇ ਇਨਵੋਲਵ ਹੋ ਗਏ ਤਾਂ ਤੁਹਾਡਾ ਬਾਹਰ ਜਾਣਾ ਤਾਂ ਤੁਸੀਂ ਭੁੱਲ ਹੀ ਜਾਓ, ਕਿਉਂਕਿ ਤੁਹਾਡੀ ਨਾ ਤੁਹਾਡੀ ਕਲੈਰੀਫਿਕੇਸ਼ਨ, ਪੁਲਿਸ ਕਲੈਰੀਫਿਕੇਸ਼ਨ ਕਲੀਅਰ ਹੋਣੀ ਆ ਤੇ ਉਹਦੇ 'ਚ ਤੁਹਾਡਾ ਪਰਚਾ ਬੋਲਣਾ ਤੇ ਤੁਸੀਂ ਬਾਹਰ ਜਾਣ ਦਾ ਸੁਪਨਾ ਤਾਂ ਭੁੱਲ ਹੀ ਜਾਓ। ਜੇ ਤੁਸੀਂ ਇਹ ਗੱਲਾਂ ਸੋਚਦੇ ਆ ਨਾ ਕਿ ਅਸੀਂ ਆਪਣਾ ਫਿਊਚਰ ਬਣਾਉਣਾ, ਤੁਹਾਨੂੰ ਕੋਈ ਗਵਰਨਮੈਂਟ ਜੋਬ ਮਿਲਣੀ ਹੈ ਤਾਂ ਵੀ ਤੁਹਾਡੀ ਵੈਰੀਫਿਕੇਸ਼ਨ ਹੋਣੀ ਆ, ਪੁਲਿਸ ਵੈਰੀਫਿਕੇਸ਼ਨ। ਪਰ ਜੇ ਤੁਸੀਂ ਇਹਨਾਂ ਐਕਟਸ ਕਰਕੇ ਤੁਸੀਂ ਕਿਸੇ ਗਲਤ ਪਰਚੇ 'ਚ ਇਨਵੋਲਵ ਹੋ ਗਏ ਹੋ ਤਾਂ ਤੁਹਾਡੀ ਸਰਕਾਰੀ ਜੋਬ ਵੀ ਤੁਸੀਂ ਭੁੱਲ ਜਾਓ, ਬਾਹਰ ਜਾਣ ਦਾ ਸੁਪਨਾ ਭੁੱਲ ਜਾਓ। ਫਿਰ ਤੁਸੀਂ ਇੱਦਾਂ ਦੇ ਕੰਮ ਕਰਨੇ ਕਿਉਂ? ਇਹ ਚੀਜ਼ਾਂ ਸਾਡੇ ਹੱਥ 'ਚ ਹੈਗੀਆਂ, ਅਸੀਂ ਇਹਨੂੰ ਸਟਾਪ ਕਰ ਸਕਦੇ ਹਾਂ। ਸਾਨੂੰ ਜ਼ਰੂਰਤ ਹੈ ਨੌਲੇਜ ਦੀ। ਇਹ ਨਹੀਂ ਕਿ ਸਾਡੇ ਹੱਥ 'ਚ ਮੋਬਾਈਲ ਹੈ ਕੁਝ ਵੀ ਲਿਖਤਾ, ਸਾਡੇ ਹੱਥ 'ਚ ਫੋਨ ਹੈ ਕੁਝ ਵੀ, ਪੀਸੀ ਹੈ ਕੁਝ ਵੀ ਲਿਖਤਾ। ਸਾਨੂੰ ਜ਼ਰੂਰਤ ਹੈ ਜਾਣਨ ਦੀ ਕਿ ਕਿਸੇ ਨੂੰ ਗਲਤ ਕਮੈਂਟਿੰਗ ਕਰਨੀ, ਕਿਸੇ ਨੂੰ ਗਲਤ ਬੋਲਣਾ, ਕਿਸੇ ਦੀ ਵੀਡੀਓ ਗਲਤ ਪਾਣੀ, ਕਿਸੇ ਧਰਮ ਦੇ ਖਿਲਾਫ ਬੋਲਣਾ, ਕਿਸੇ ਦੀ ਸ਼ਾਨ ਦੇ ਖਿਲਾਫ ਬੋਲਣਾ, ਕਿਸੇ ਦੀ ਪ੍ਰਾਈਵੇਟ ਗੱਲਾਂ ਉਹਦੀ ਕੰਸੈਂਟ ਤੋਂ ਬਿਨਾਂ ਲੀਕ ਕਰਨੀਆਂ, ਇਹ ਸਾਰੀਆਂ ਕ੍ਰਾਈਮ ਹੈ, ਇਹ ਸਾਈਬਰ ਬੁਲਿੰਗ ਹੈ
ਜੀ ਮੈਮ, ਕਈ ਵਾਰੀ ਲੋਕ ਕੀ ਕਰਦੇ ਹੈਗੇ ਕਿ ਫੋਨ ਦੀ ਰਿਕਾਰਡਿੰਗ ਕਰ ਲੈਂਦੇ ਹੈਗੇ ਆ ਜੀ, ਉਹ ਕਿੰਨਾ ਕੁ ਵੱਡਾ ਕ੍ਰਾਈਮ ਮੰਨਿਆ ਜਾਂਦਾ ਹੈਗਾ?
ਜੀ। ਬਹੁਤ ਬੜਾ ਕ੍ਰਾਈਮ ਹੈ ਜੀ। ਅਸੀਂ ਜੇ ਕਿਸੇ ਦੀ ਰਿਕਾਰਡਿੰਗ ਕਰਦੇ ਆ ਤਾਂ ਤੁਹਾਨੂੰ ਉਹਨੂੰ ਦੱਸਣਾ ਜ਼ਰੂਰੀ ਹੈ ਕਿ ਮੈਂ ਤੁਹਾਡੀ ਫੋਨ ਰਿਕਾਰਡਿੰਗ ਕਰ ਰਹੀ ਹਾਂ ਜਾਂ ਕਰ ਰਿਹਾ ਵਾਂ। ਇਹ ਨਹੀਂ, ਇਹ ਇਹ ਕਈ ਜਗ੍ਹਾ ਸਾਡੇ Honourable Punjab and Haryana High Court ਨੇ ਇਹਦੇ ਤੇ ਸਜ਼ਾ ਵੀ ਦਿੱਤੀ ਆ ਤੇ ਪਲੱਸ ਫਾਈਨ ਵੀ ਲਗਾਇਆ। ਇੱਕ ਜਗ੍ਹਾ ਕੀ ਹੋ ਗਿਆ ਸੀ, ਇੱਕ ਕੇਸ ਸੀਗਾ, ਓਨਰੇਬਲ ਹਾਈ ਕੋਰਟ 'ਚ ਗਿਆ, ਜਿੱਥੇ ਹਸਬੰਡ ਨੇ ਵਾਈਫ ਦੀਆਂ ਕੁਝ ਪ੍ਰਾਈਵੇਟ ਗੱਲਾਂ ਜੋ ਰਿਕਾਰਡ ਕਰ ਲਈਆਂ ਔਰ ਫਿਰ ਉਹ ਸਬੂਤ 'ਚ ਪੇਸ਼ ਕਰਤੀਆਂ। ਫਿਰ ਉਸ ਬੰਦੇ ਨੂੰ ਫਾਈਨ ਲਗਾਇਆ ਗਿਆ ਕਿ ਤੁਸੀਂ ਉਹਨੂੰ ਦੱਸੇ ਬਿਨਾ, ਉਹਦੀ ਕੰਸੈਂਟ ਤੋਂ ਬਿਨਾ ਤੁਸੀਂ ਉਹਦੀ ਰਿਕਾਰਡਿੰਗ ਕਰ ਲਈ, ਠੀਕ ਹੈ ਨਾ? ਤੋ ਆਹ ਕੰਸੈਂਟ ਤੋਂ ਬਿਨਾ ਤੁਸੀਂ ਉਹਦੀ ਪ੍ਰਾਈਵੇਸੀ ਭੰਗ ਕੀਤੀ, ਜੋ ਕਿ ਇੱਕ ਕ੍ਰਾਈਮ ਹੈ। ਜੇ ਤੁਸੀਂ ਕਿਸੇ ਦੀ ਰਿਕਾਰਡਿੰਗ ਕਰਦੇ ਹੋ ਤਾਂ ਤੁਹਾਨੂੰ ਉਹਨੂੰ ਪਹਿਲਾਂ ਕਲੀਅਰ ਕਰਨਾ ਬਹੁਤ ਜ਼ਰੂਰੀ ਹੈ। ਅੱਜ ਕੱਲ੍ਹ ਤੁਹਾਨੂੰ ਯਾਦ ਹੋਣਾ ਕਿ ਫੋਨ ਵੀ ਚੱਲੇ ਸੀਗੇ ਜਿਹੜੇ ਕਿ ਪਹਿਲਾਂ ਹੀ ਦੱਸ ਦਿੰਦੇ ਸੀਗੇ that your call has been recorded, ਤੇ ਤੁਹਾਡੀ ਕਾਲ ਜਿਹੜੀ ਰਿਕਾਰਡ ਹੋ ਰਹੀ ਹੈ ਉਹ, ਤਾਂ ਕਿ ਦੂਜੇ ਬੰਦੇ ਨੂੰ ਇੰਟੀਮੇਟ ਕਰਨਾ ਬਹੁਤ ਜ਼ਰੂਰੀ ਹੁੰਦਾ ਕਿ ਤੁਹਾਡੀ ਕਾਲ ਰਿਕਾਰਡਿੰਗ ਹੋ ਰਹੀ ਹੈ ਜਾਂ ਵੀਡੀਓ ਰਿਕਾਰਡ ਹੋ ਰਹੀ ਹੈ। ਫਿਰ ਉਹਦੀ ਕੰਸੈਂਟ ਹੋਣੀ ਜ਼ਰੂਰੀ ਹੈ।
ਜੀ
ਉਹਦੀ ਕੰਸੈਂਟ ਤੋਂ ਬਿਨਾਂ ਤੁਸੀਂ ਕਿਸੇ ਦੀ ਵੀਡੀਓ ਜਾਂ ਆਡੀਓ ਕੋਈ ਵੀ ਰਿਕਾਰਡਿੰਗ ਨਹੀਂ ਕਰ ਸਕਦੇ।
ਜੀ ਮੈਮ, ਇਹ ਤਾਂ ਗੱਲ ਕੀਤੀ ਆਪਾਂ ਸੋਸ਼ਲ ਮੀਡੀਆ ਦੀ ਉਹ ਪਲੇਟਫਾਰਮ ਦੀ ਜਿੱਥੇ ਅਸੀਂ ਜਿਹੜਾ ਹੈਗਾ ਹੈ ਇੱਕ ਨੈਟਵਰਕਿੰਗ ਸਾਈਟਸ ਦੇ ਅੰਦਰ ਬੰਨੇ ਹੁੰਨੇ ਆ। ਜੇਕਰ ਮੈਮ ਆਪਾਂ ਸੋਸ਼ਲ ਮੀਡੀਆ ਦੇ ਵਿੱਚ ਹੀ WhatsApp ਦੀ ਗੱਲ ਕਰੀਏ, ਕਈ ਵਾਰੀ ਕੀ ਹੁੰਦਾ ਕਿ ਕਈ ਇਨਸਾਨ ਜਿਹੜੇ WhatsApp groups ਦੇ ਵਿੱਚ ਕਿਸੇ ਬਾਰੇ ਗਲਤ ਬੋਲ ਦਿੰਦੇ ਹੈਗੇ ਆ, ਕੀ ਉਹਨਾਂ ਦੇ ਉੱਤੇ ਵੀ ਇਹ ਕਾਰਵਾਈ ਕੀਤੀ ਜਾ ਸਕਦੀ ਹੈ ਜੀ?
ਬਿਲਕੁਲ ਜੀ, ਬਿਲਕੁਲ। ਵਟਸ ਜਿਹੜੀ ਇਹ ਨਹੀਂ ਸਾਨੂੰ ਸੋਚਣਾ ਚਾਹੀਦਾ ਕਿ ਅਸੀਂ WhatsApp group 'ਚ ਕੁਝ ਵੀ ਲਿਖਤਾ ਤੇ ਬਚ ਗਏ। ਅੱਜ ਕੱਲ੍ਹ ਜਿਹੜੀਆਂ ਸਾਡੇ ਏਜੰਸੀਜ਼ ਆ, ਉਹਨਾਂ ਦੀ ਪ੍ਰੋਪਰ ਨਿਗਾਹਾਂ ਨੇ, ਕਿਉਂਕਿ ਜਦੋਂ ਦਾ ਪੈਂਡੈਮਿਕ ਚੱਲਿਆ, ਉਹਦੇ ਤੋਂ ਬਾਅਦ ਕੀ ਹੋਇਆ ਕਿ ਕਈ ਅਫਵਾਹਾਂ ਲੋਕਾਂ ਨੇ ਫੈਲਾਉਣੀਆਂ ਸ਼ੁਰੂ ਕਰਤੀਆਂ। ਈਵਨ ਕਈ ਕੰਪਨੀਆਂ ਨੇ ਵੀ ਡਿਕਲੇਅਰ ਕਰਨਾ ਸ਼ੁਰੂ ਕਰਤਾ ਕਿ ਆਹ ਦਵਾਈ ਆ ਗਈ ਜੀ, ਆਹ ਦਵਾਈ ਆ ਗਈ ਜੀ। ਫਿਰ ਸਾਡੇ ਓਨਰੇਬਲ ਕੋਰਟਸ ਨੇ ਇਹਦਾ ਸੰਗਿਆਨ ਲਿਆ, ਜਿਹਦੇ ਤਹਿਤ ਜੇ ਕੋਈ ਤੁਸੀਂ ਕੋਈ ਗਲਤ ਅਫਵਾਹ ਫੈਲਾਉਂਦੇ ਹੋ, ਇਹ ਨਹੀਂ ਕਿ ਇਕੱਲਾ ਦੇਸ਼ ਦਰੋਹ ਦੇ ਜਾਂ ਧਰਮ ਦੇ, ਇਵਨ ਕਿਸੇ ਵੀ ਚੀਜ਼ ਦੇ, ਕੋਈ ਪੈਂਡੈਮਿਕ ਹੈ, ਉਹਦੇ ਰਿਲੇਟਡ ਵੀ ਤੁਸੀਂ ਕੋਈ ਗਲਤ ਅਫਵਾਹ WhatsApp ਤੇ ਫੈਲਾਉਂਦੇ ਹੋ, ਗਰੁੱਪਸ 'ਚ ਫਾਰਵਰਡ ਕਰਦੇ ਹੋ, ਤਾਂ ਤੁਹਾਨੂੰ ਜਦੋਂ ਤੱਕ ਉਹ ਉਹਦੀ ਅਥੈਂਟਿਸਿਟੀ ਨਹੀਂ ਹੈ ਕਿ ਇਹ ਜਿਹੜੀ ਚੀਜ਼ ਹੈ ਇਹ ਸਹੀ ਹੈ, ਉਦੋਂ ਤੱਕ ਤੁਸੀਂ ਤੁਹਾਨੂੰ ਕੋਈ ਚੀਜ਼ ਫਾਰਵਰਡ ਨਹੀਂ ਕਰਨੀ ਚਾਹੀਦੀ। ਜੇ ਤੁਹਾਨੂੰ ਪੱਕਾ ਪਤਾ ਵੀ ਇਹ ਚੀਜ਼ ਸਹੀ ਹੈ ਤਾਂ ਕਿਸੇ ਚੀਜ਼ ਨੂੰ ਫਾਰਵਰਡ ਕਰੋ। ਜੇ ਤੁਹਾਨੂੰ ਕੋਈ ਉਹਦੀ ਚੀਜ਼ ਹੀ ਨਹੀਂ ਪਤਾ ਵੀ ਇਹ ਸਹੀ ਹੈ ਜਾਂ ਗਲਤ ਹੈ, ਤੁਸੀਂ ਫਾਰਵਰਡ ਕਰਤਾ ਤੇ ਤੁਹਾਡੇ ਤੇ ਵੀ ਕੇਸ ਦਰਜ ਹੋ ਸਕਦਾ। ਤੁਹਾਨੂੰ ਇਹ ਗੱਲ ਦੀ ਨੌਲੇਜ ਹੋਣੀ ਬਹੁਤ ਜ਼ਰੂਰੀ ਹੈ ਕਿ ਬਿਨਾਂ ਸੋਚੇ ਸਮਝੇ ਨਾ ਕੁਝ ਵੀ ਫਾਰਵਰਡ ਕਰ ਦਿਆ ਕਰੋ।
ਜੀ ਮੈਮ, ਇਹ ਤਾਂ ਗੱਲ ਹੋ ਗਈ ਕਿ ਜੇ ਸਾਨੂੰ ਕੋਈ ਮੈਸੇਜ ਆਉਂਦਾ ਹੈ ਤਾਂ ਅਸੀਂ ਅੱਗੇ ਉਹਨੂੰ ਸ਼ੇਅਰ ਕਰ ਦਿੰਦੇ ਹਾਂ।
ਜੀ।
ਮੈਮ, ਕਈ ਵਾਰੀ ਕੀ ਹੁੰਦਾ ਕਿ ਕਿਸੇ ਗਰੁੱਪ ਦੇ ਵਿੱਚ ਕਿਸੇ ਵਿਅਕਤੀ ਵਿਸ਼ੇਸ਼ ਬਾਰੇ ਗਲਤ ਬੋਲ ਦਿੱਤਾ ਜਾਂਦਾ ਹੈਗਾ ਆ, ਕੀ ਉੱਥੇ ਵੀ ਕਾਰਵਾਈ ਕੀਤੀ ਜਾ ਸਕਦੀ ਹੈ ਜੋ ਗਲਤ ਬੋਲ ਰਿਹਾ ਆ?
ਬਿਲਕੁਲ ਹੋ ਸਕਦੀ ਹੈ, ਬਿਲਕੁਲ ਹੋ ਸਕਦੀ ਹੈ ਜੀ। ਜੇ ਗਰੁੱਪ 'ਚ ਕੋਈ ਇਦਾਂ ਦਾ ਅਫੈਂਸਿਵ ਮੈਸੇਜ ਪਾਇਆ ਜਾਂਦਾ ਹੈ ਜਾਂ ਕਿਸੇ ਨੂੰ ਡਿਫੇਮ ਕਰਨ ਦਾ ਮੈਸੇਜ ਪਾਇਆ ਜਾਂਦਾ ਹੈ, ਤਾਂ ਜਿਹੜੀ ਬਣਦੀ ਕਾਰਵਾਈ ਹੈ ਉਹ ਬੰਦੇ ਤੇ ਇਸੇ ਤਰ੍ਹਾਂ ਹੋ ਸਕਦੀ ਹੈ। I T act ਦੇ ਤਹਿਤ ਉਹਨੂੰ ਵੀ, ਈਵਨ ਐਡਮਿਨ ਜਿਹੜਾ ਹੈ ਔਰ ਉਹਦੀ ਵੀ ਕਈ ਵਾਰੀ ਲਾਇਬਿਲਿਟੀ ਬਣਾ ਦਿੱਤੀ ਜਾਂਦੀ ਹੈ, ਪਰ ਐਡਮਿਨ ਜੋ ਹੈ ਉਹਨੂੰ ਚਾਹੀਦਾ ਕਿ ਐਸੇ ਬੰਦੇ ਨੂੰ ਇਮੀਡੀਏਟਲੀ ਰਿਮੂਵ ਕਰੇ ਤੇ ਉਸ ਮੈਸੇਜ ਨੂੰ ਇਮੀਡੀਏਟਲੀ ਡਿਲੀਟ ਕਰੇ।
ਤੇ ਅਦਰਵਾਈਜ਼ ਜਿਹੜੇ ਉਹ ਗਰੁੱਪ ਦੇ ਮੈਂਬਰਸ, ਉਹਨਾਂ ਤੇ ਕਾਰਵਾਈ ਹੋ ਸਕਦੀ ਹੈ।
ਜੀ ਮੈਮ, ਇੱਕ ਹੋਰ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦੀ। ਕਈ ਵਾਰੀ ਕੀ ਹੁੰਦਾ ਕਿ ਕਿਸੇ ਸੜਕ ਦੇ ਕਿਨਾਰੇ ਦੇ ਉੱਤੇ ਕਈਆਂ ਦਾ ਝਗੜਾ ਜਿਹੜਾ ਹੁੰਦਾ ਹੁੰਦਾ ਆ, ਉਹ ਦੇਖਦੇ ਹੋਏ ਕੋਈ ਜਣੇ ਵੀਡੀਓ ਬਣਾ ਲੈਂਦੇ ਆ ਤੇ ਫਿਰ ਉਹਨੂੰ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਸਾਂਝਾ ਕਰਨਾ ਸ਼ੁਰੂ ਕਰ ਦਿੰਦੇ ਹੈਗੇ ਆ। ਕੀ ਇਹਦੇ ਵਿੱਚ ਵੀ ਕਾਨੂੰਨੀ ਕਾਰਵਾਈ ਕੀਤੀ ਜਾ ਸਕਦੀ ਹੈ?
ਬਿਲਕੁਲ ਹੋ ਸਕਦੀ ਹੈ। ਸਪੋਜ਼ ਕਰੋ ਸਾਡੇ ਦੋਨਾਂ ਦਾ ਕੋਈ ਕੋਈ ਬਹਿਸ ਬਸਾਈ ਹੋ ਗਈ, ਕੋਈ ਲੜਾਈ ਝਗੜਾ ਹੋ ਗਿਆ, ਪਰ ਅਸੀਂ ਇਹਨੂੰ ਨਹੀਂ ਲਿਜਾਣਾ ਚਾਹੁੰਦੇ ਕਿ ਅਸੀਂ ਇਹਦੀ ਕੰਪਲੇਂਟ ਨਹੀਂ ਕਰਨੀ ਜਾਂ ਇਹਦੇ ਤੇ ਐਕਸ਼ਨ ਨਹੀਂ ਲੈਣਾ, ਪਰ ਤੀਜੇ ਬੰਦਾ ਰਿਕਾਰਡਿੰਗ ਕਰਕੇ ਉਹਦੀ ਪਾਤੀ, ਤਾਂ ਸਾਡੀ ਕੰਸੈਂਟ ਤੋਂ ਬਿਨਾਂ ਜੇ ਤੁਸੀਂ ਇੱਦਾਂ ਕੁਝ ਕਰ ਰਹੇ ਹੋ ਕਾਰਵਾਈ, ਤਾਂ ਇਹ ਵੀ ਤਾਂ ਇੱਕ ਕ੍ਰਾਈਮ ਹੈ। ਜਸਟ ਟੂ ਗੈਟ ਪਬਲਿਸਿਟੀ ਜਾਂ ਮੋਰ ਵਿਊਅਰਸ, ਤੁਸੀਂ ਕਿਸੇ ਦੀ ਵੀ ਕੋਈ ਪਰਸਨਲ ਚੀਜ਼, ਕੋਈ ਪ੍ਰਾਈਵੇਟ ਚੀਜ਼ ਇੱਦਾਂ ਪੋਸਟ ਕਰ ਰਹੇ ਹੋ, ਤਾਂ ਇਹ ਵੀ ਇੱਕ ਕ੍ਰਾਈਮ ਹੈ। ਜਦ ਤੱਕ ਕਿ ਉਹ ਬੰਦਾ ਖੁਦ ਨਹੀਂ ਇਸ ਗੱਲ ਨੂੰ ਅੱਗੇ ਲਿਆਉਣਾ ਚਾਹੁੰਦਾ, ਤੁਹਾਨੂੰ ਕੋਈ ਰਾਈਟ ਨਹੀਂ ਬਣਦਾ ਕਿ ਤੁਸੀਂ ਬਿਨਾਂ ਪੁੱਛੇ, ਬਿਨਾਂ ਸਮਝੇ ਕੁਝ ਵੀ ਪੋਸਟ ਕਰ ਦਿਓ। ਇਹ ਵੀ ਇੱਕ ਕ੍ਰਾਈਮ ਹੈ ਜੀ।
ਜੀ, ਅੱਜ ਕੱਲ੍ਹ ਇਹ ਚੀਜ਼ ਕਾਫੀ ਜ਼ਿਆਦਾ ਚੱਲ ਰਹੀ ਹੈਗੀ ਹੈ ਕਿ ਅਗਲਾ ਕੋਈ ਦੋ ਜਣਿਆਂ ਦੇ ਵਿੱਚ ਬਹਿਸ ਵਸਈਆ ਹੋ ਰਿਹਾ, ਤੀਜਾ ਉਹਦੀ ਵੀਡੀਓ ਬਣਾ ਲੈਂਦਾ ਹੈਗਾ। ਜਿਵੇਂ ਅੱਜ ਕੱਲ੍ਹ ਅਸੀਂ ਦੇਖਦੇ ਹੈਗੇ ਆ ਕਿ ਬਹੁਤ ਸਾਰੀਆਂ ਬੱਸਾਂ ਦੇ ਵਿੱਚ ਔਰਤਾਂ ਜਦੋਂ ਝਗੜਾ ਕਰ ਲੈਂਦੀਆਂ ਤਾਂ ਉਹਨਾਂ ਦੀ ਵੀਡੀਓ ਵਾਇਰਲ ਹੋ ਜਾਂਦੀ ਹੈਗੀ ਹੈ।
ਜੀ।
ਵਾਕਈ ਸਾਨੂੰ ਸੋਚਣ ਦੀ ਲੋੜ ਹੈਗੀ ਹੈ ਕਿ ਇੱਕ ਕ੍ਰਾਈਮ ਹੈਗਾ ਆ, ਜੇ ਅਸੀਂ ਕਰਾਂਗੇ ਤਾਂ ਅਸੀਂ ਜੇਲ੍ਹ ਦੇ ਵਿੱਚ ਵੀ ਜਾ ਸਕਦੇ ਹੈਗੇ ਆ।
ਹਾਂ ਦਮਨ, ਮੈਂ ਤੁਹਾਨੂੰ ਇੱਥੇ ਇੱਕ ਹੋਰ ਗੱਲ ਦੱਸਣਾ ਚਾਹਾਂਗੀ ਕਿ ਇੱਕ ਨਵਾਂ ਵਾਇਰਸ ਫਾਊਂਡ ਹੋਇਆ, ਜੇ ਤੁਹਾਨੂੰ ਸਾਰਿਆਂ ਨੂੰ ਤੇ ਅਵੇਅਰਨੈਸ ਹੋਣੀ ਚਾਹੀਦੀ ਹੈ ਕਿ ਇਹ ਗੱਲ ਧਿਆਨ ਚ ਲਿਆਂਦੀ ਗਈ ਹੈ ਕਿ ਅੱਜ ਕੱਲ੍ਹ ਜੋ ਬੱਚੇ ਆ ਜਾਂ ਅਸੀਂ ਸਾਰੇ ਆ, ਅਸੀਂ ਨਾ ਇੱਕ ਮੋਬਾਈਲ ਦੇ ਵਾਇਰਸ ਦਾ ਬੜਾ ਸ਼ਿਕਾਰ ਹੋ ਰਹੇ ਹਾਂ। ਜਿਵੇਂ ਕਿ ਤੁਹਾਨੂੰ ਲੱਗ ਰਿਹਾ ਕਿ ਅਸੀਂ ਬੈਠੇ ਹਾਂ, ਸਾਨੂੰ ਮਿੰਟ ਮਿੰਟ ਬਾਅਦ ਆਪਣਾ ਫੋਨ ਖੋਲ ਕੇ ਦੇਖਣ ਦੀ ਆਦਤ ਹੈ ਕਿ ਹਾਲਾਂਕਿ ਕੁਝ ਨਹੀਂ ਹੁੰਦਾ ਇਹਦੇ 'ਚ, ਕੋਈ ਮੈਸੇਜ ਤਾਂ ਨਹੀਂ ਆਇਆ, ਕੋਈ ਉਹ ਤਾਂ ਨਹੀਂ ਆਇਆ, ਕੋਈ ਕਿੰਨੇ ਵਿਊਜ਼ ਹੋ ਗਏ, ਕਿੰਨੇ ਲਾਈਕਸ ਹੋ ਗਏ। ਜੇ ਅਸੀਂ ਇੱਦਾਂ ਬਾਰ-ਬਾਰ ਦੇਖ ਰਹੇ ਹਾਂ ਔਰ ਬਾਰ-ਬਾਰ ਜੇ ਨਹੀਂ ਵੀ ਵੱਜ ਰਿਹਾ, ਅਸੀਂ ਬਾਰ-ਬਾਰ ਦੇਖ ਰਹੇ ਹਾਂ ਫੋਨ ਤਾਂ ਨਹੀਂ ਕੋਈ ਆਇਆ, ਹੈ ਨਾ, ਔਰ ਘੜੀ ਘੜੀ ਮਤਲਬ ਅਸੀਂ ਫੋਨ ਤੋਂ ਅਲੱਗ ਡਿਟੈਚ ਹੋ ਹੀ ਨਹੀਂ ਪਾ ਰਹੇ, ਤਾਂ ਇਹ ਵੀ ਆ ਇੱਕ ਨਵੀਂ ਪ੍ਰੋਬਲਮ ਆ ਰਹੀ ਹੈ, ਇਹ ਨਵਾਂ ਵਾਇਰਸ ਆ ਰਿਹਾ। ਤੁਸੀਂ ਇਹਦੇ ਬਾਰੇ ਜ਼ਰੂਰ ਸਰਚ ਕਰਨਾ, ਤੁਹਾਨੂੰ ਪਤਾ ਲੱਗੇਗਾ ਕਿ ਇਹ ਚੀਜ਼ ਸਾਡੇ ਅੰਦਰ ਇੱਕ ਕੀ ਹੁੰਦਾ, ਸਾਡੇ ਕੋਲ ਮੋਬਾਈਲ ਨਾ ਹੋਵੇ, ਬੈਟਰੀ ਬੰਦ ਹੋ ਗਈ, ਅਸੀਂ ਆਪਣੇ ਆਪ ਨੂੰ ਲੋਨਲੀ ਫੀਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਇਕੱਲੇ ਫੀਲ ਕਰਨਾ ਸ਼ੁਰੂ ਕਰ ਦਿੰਦੇ ਹਾਂ, ਡਿਪਰੈਸ਼ਨ ਹੋਣ ਲੱਗ ਪੈਂਦਾ, ਪਾਗਲਾਂ ਦੀ ਤਰ੍ਹਾਂ ਚਾਰਜਰ ਲੱਭ ਰਹੇ ਹਾਂ, ਚਾਰਜਰ ਕਿੱਥੇ, ਚਾਰਜਰ ਕਿੱਥੇ, ਚਾਰ ਇਹ ਚੀਜ਼ ਸਾਨੂੰ ਬਿਮਾਰ ਕਰ ਰਹੀ ਹੈ, ਇਹ ਚੀਜ਼ ਸਾਨੂੰ ਡਿਪਰੈਸ਼ਨ ਵੱਲ ਲੈ ਕੇ ਜਾ ਰਹੀ ਹੈ, ਠੀਕ ਹੈ ਨਾ।
ਜੀ।
ਸੋ ਇਹਦੇ ਤੋਂ, ਮੋਬਾਈਲਾਂ ਤੋਂ ਥੋੜ੍ਹੀ ਜਿਹੀ ਦੂਰੀ ਬਣਾਉਣੀ ਸਿੱਖੋ, ਠੀਕ ਹੈ, ਕਿਉਂਕਿ ਜਿਹੜੇ ਬੱਚੇ ਆ, ਜੇ ਉਹਨਾਂ ਨੇ ਅੱਗੇ ਵਧਣਾ ਹੈ, ਪੜ੍ਹਨਾ ਹੈ, ਲਿਖਣਾ ਹੈ, ਤਾਂ ਬੇਟੇ ਮੋਬਾਈਲ ਜੋ ਹੈ ਉਹ ਤੁਹਾਨੂੰ ਆਪਣੀ ਲਾਈਫ 'ਚੋਂ ਥੋੜ੍ਹਾ ਜਿਹਾ ਡਿਟੈਚ ਕਰਨਾ ਪੈਣਾ, ਹੈ ਨਾ। ਸੋ ਇਹ ਇੱਕ ਵਾਇਰਸ ਨਾਲ ਲਿਆ ਰਿਹਾ, ਡਿਪਰੈਸ਼ਨ ਨਾਲ ਲਿਆ ਰਿਹਾ। ਠੀਕ ਹੈ, ਦੇਖੋ ਐਂਟਰਟੇਨਮੈਂਟ ਲਈ ਚੀਜ਼ ਹੈਗੀ ਹੈ ਤਾਂ ਦੇਖੋ, ਪਰ ਇਹ ਨਹੀਂ ਕਿ ਸਾਰਾ ਦਿਨ ਅਸੀਂ ਮੋਬਾਈਲਾਂ ਤੇ ਹੀ ਲੱਗੇ ਹਾਂ, ਸਾਡਾ ਟਾਈਮ ਵੇਸਟ ਹੋ ਰਿਹਾ ਹੈ ਨਾ, ਅਸੀਂ ਆਪਣਾ ਕੰਸੰਟਰੇਸ਼ਨ ਲੂਜ਼ ਕਰ ਰਹੇ ਹਾਂ, ਅਸੀਂ ਆਪਣਾ ਕੰਮ ਨਹੀਂ ਕਰ ਪਾ ਰਹੇ।
ਜੀ ਜੀ
ਸੋ ਇਹ ਬਿਮਾਰੀ ਹੈ, ਇਹਦੇ ਵੱਲ ਥੋੜ੍ਹਾ ਜਿਹਾ ਧਿਆਨ ਜ਼ਰੂਰ ਦਿਓ।
ਜੀ ਮੈਮ, ਜਾਂਦੇ ਜਾਂਦੇ ਮੈਂ ਇੱਕ ਹੋਰ ਸਵਾਲ ਤੁਹਾਡੇ ਤੋਂ ਪੁੱਛਣਾ ਚਾਹੁੰਦੀ ਹੈਗੀ ਹੈ ਕਿ ਅਸੀਂ ਆਪਣੇ ਸਮਾਜ ਨੂੰ ਕਿਵੇਂ ਸੁਧਾਰ ਸਕਦੇ ਹਾਂ? ਜਿਵੇਂ ਤੁਸੀਂ ਗੱਲ ਕੀਤੀ ਹੈਗੀ ਕਿ ਇੱਕ ਮੋਬਾਈਲ ਵਾਇਰਸ ਵੀ ਆ ਗਿਆ ਹੈਗਾ, ਜਿਸ ਦੇ ਤਹਿਤ ਜਿਹੜਾ ਹੈਗਾ ਆ ਬੱਚੇ ਜਿਹੜੇ ਅਡਿਕਟਡ ਹੋ ਰਹੇ ਹੈਗੇ ਆ, ਇਹਦੀ ਵਰਤੋਂ ਜਿਹੜੀ ਹੈ ਬਹੁਤ ਜ਼ਿਆਦਾ ਕਰਨ ਲੱਗ ਪਏ ਹੈਗੇ ਆ।
ਅਡਿਕਟਡ
ਜਾਂਦੇ ਜਾਂਦੇ ਕੀ ਕਹਿਣਾ ਚਾਹੁੰਦੇ ਹੋ ਸਾਡੇ ਸਮਾਜ ਨੂੰ ਵਧੀਆ ਬਣਾਉਣ ਦੇ ਲਈ, ਕਿ ਇਸ ਮੋਬਾਈਲ ਦੇ ਬਾਰੇ ਜੇ ਉਹ ਕਮੈਂਟ ਕਰਦੇ ਆ ਉਹਨਾਂ ਨੂੰ ਕੀ ਕਹਿਣਾ ਚਾਹੁੰਦੇ ਹੋ?
ਜੀ, ਮੈਂ ਇਹੀ ਗੱਲ ਕਹਿਣੀ ਚਾਹੁੰਦੀ ਹਾਂ ਕਿ ਤੁਹਾਨੂੰ ਨਾ ਆਪਣੀ ਪਤਾ ਹੋਣਾ ਚਾਹੀਦਾ ਵੀ ਅਸੀਂ ਕੁਛ ਐਂਟਰਟੇਨਮੈਂਟ ਲਈ ਦੇਖ ਰਹੇ ਹਾਂ ਜਾਂ ਕੋਈ ਹਾਦਸਾ ਹੋਇਆ, ਕੋਈ ਨੌਲੇਜ ਲਈ ਅਸੀਂ ਕੋਈ ਚੀਜ਼ ਦੇਖ ਰਹੇ ਹਾਂ। ਤੁਸੀਂ ਜਿਹੜਾ ਆਪਣਾ ਵਿਊ ਵੀ ਰੱਖਣਾ, ਬੜੇ ਸੁਚੱਜੇ ਢੰਗ ਨਾਲ, ਸਹੀ ਤਰੀਕੇ ਨਾਲ ਰੱਖੋ। ਇਸ ਤਰ੍ਹਾਂ ਆਪਣਾ ਵਿਊ ਰੱਖੋ ਕਿ ਅਗਲੇ ਨੂੰ ਵੀ ਮਾਈਂਡ ਨਾ ਹੋਵੇ, ਅਗਲੇ ਦੀ ਵੀ ਬੇਇੱਜ਼ਤੀ ਨਾ ਹੋਵੇ, ਇਨਸਲਟ ਨਾ ਹੋਵੇ, ਤਾਂ ਕਿ ਸਾਡਾ ਰਾਈਟ ਆਫ ਸਪੀਚ ਜਿਹੜਾ ਉਹ ਲਿਮਿਟਿਡ ਰਵੇ ਕਿ ਸਾਨੂੰ ਕਿਸੇ ਕੋਈ ਕ੍ਰਿਮੀਨਲ ਨਾ ਬਣਾਵੇ ਸਾਡੀ ਕਹੀ ਗੱਲ। ਅਸੀਂ ਬਿਨਾਂ ਸੋਚੇ ਸਮਝੇ ਕੁਛ ਵੀ ਲਿਖ ਦਿੰਦੇ ਹਾਂ, ਹੈ ਨਾ, ਇੱਦਾਂ ਹੋ ਜਾ, ਇੱਦਾਂ ਹੋ ਜਾ, ਗਾਲਾਂ ਕੱਢਣ ਲੱਗ ਪੈਂਦੇ ਹਾਂ, ਹੈ ਨਾ। ਇਹ ਚੀਜ਼ ਜਿਹੜੀ ਹੈ ਤੁਹਾਨੂੰ ਇੱਕ ਕ੍ਰਿਮੀਨਲ ਬਣਾ ਸਕਦੀ ਹੈ। ਕਈ ਹਾਦਸੇ ਹੋ ਜਾਂਦੇ ਆ, ਕਈ ਚੀਜ਼ਾਂ ਅਸੀਂ ਕਰਦੇ ਨਹੀਂ, ਹੋ ਜਾਂਦੀਆਂ, ਜਿਵੇਂ ਕਿ ਐਕਸੀਡੈਂਟ ਹੋ ਗਿਆ, ਕੇਸ ਨਹੀਂ ਪੈਣਾ ਚਾਹੁੰਦਾ ਪਰ ਪੈ ਗਿਆ, ਹੈ ਨਾ ਜੀ। ਕਈ ਐਸੀ ਚੀਜ਼ ਹੋ ਗਈ ਜਿਹਦੇ ਤੋਂ ਅਸੀਂ ਨਹੀਂ ਬਚ ਸਕਦੇ ਪਰ ਹੋ ਗਿਆ। ਪਰ ਜਿਹੜੀਆਂ ਆਹ ਚੀਜ਼ਾਂ ਹੈ, ਜਿੱਦਾਂ ਕਿ ਕੋਈ ਮੈਸੇਜ ਕਰਨਾ, ਕਮੈਂਟ ਕਰਨਾ, ਪੋਸਟਾਂ ਪਾਉਣੀਆਂ, ਇਹ ਤਾਂ ਸਾਡੇ ਹੱਥ 'ਚ ਹੈ ਨਾ, ਇਹ ਤਾਂ ਸਾਡੇ ਕੰਟਰੋਲ 'ਚ ਹੈ। ਅਸੀਂ ਕੀ ਚੀਜ਼ ਪਾਉਣੀ ਹੈ, ਕੀ ਨਹੀਂ ਪਾਉਣੀ, ਕੀ ਲਿਖਣਾ ਹੈ, ਕੀ ਨਹੀਂ ਲਿਖਣਾ, ਇਹ ਸਾਡੀ ਸਮਝ ਹੋਣੀ ਚਾਹੀਦੀ ਹੈ। ਆਪਣੀ ਸਮਝ ਨੂੰ ਥੋੜ੍ਹਾ ਜਿਹਾ ਯੂਜ਼ ਕਰਕੇ ਉਸ ਮੁਤਾਬਕ ਲਿਖੋ ਕਿ ਕਿਸੇ ਨੂੰ ਕੋਈ ਚੀਜ਼ ਗਲਤ ਨਾ ਲੱਗੇ। ਤੁਹਾਨੂੰ ਚੀਜ਼ ਅੱਛੀ ਲੱਗਦੀ ਹੈ ਤੁਸੀਂ ਦੇਖੋ, ਨਹੀਂ ਲੱਗਦੀ ਕੋਈ ਫੋਰਸ ਨਹੀਂ ਕਰ ਰਿਹਾ, ਅਗਲਾ ਫੋਰਵਰਡ ਕਰਕੇ ਦੇਖ ਲਓ, ਹੈ ਨਾ। ਫਿਰ ਇਸ ਤਰ੍ਹਾਂ ਤੁਸੀਂ ਆਪਣਾ ਆਪ ਵੀ ਬਚਾਅ ਕਰ ਸਕਦੇ ਆ, ਆਪਣਾ ਫਿਊਚਰ ਬਚਾ ਸਕਦੇ ਆ। ਔਰ ਐਂਟਰਟੇਨਮੈਂਟ ਦੀ ਜਿਹੜੀ ਚੀਜ਼ ਹੈ ਉਹਨੂੰ ਐਂਟਰਟੇਨਮੈਂਟ ਤੱਕ ਹੀ ਰੱਖੋ। ਪਹਿਲਾਂ ਆਪਾਂ ਟੀਵੀ ਦੇਖਦੇ ਸੀ ਲਿਮਿਟਿਡ ਟਾਈਮ ਲਈ, ਬਾਕੀ ਟਾਈਮ ਸਾਡਾ ਸਾਡੇ ਕੰਮਾਂ ਵੱਲ ਹੁੰਦਾ ਸੀ। ਹੁਣ ਅਸੀਂ ਕੰਮਾਂ 'ਚ ਇੰਨਾ ਕੁ ਧਿਆਨ ਦਿੰਦੇ ਹਾਂ ਤੇ ਸਾਰਾ ਦਿਨ ਫੋਨਾਂ 'ਚ ਉਲਝੇ ਰਹਿੰਦੇ ਹਾਂ। ਸੋ ਥੋੜ੍ਹਾ ਜਿਹਾ ਆਪਣੇ ਆਪ ਨੂੰ ਸਾਨੂੰ ਵੀ ਸੁਧਾਰਨ ਦੀ ਜ਼ਰੂਰਤ ਹੈ, ਤਾਂ ਹੀ ਸਮਾਜ ਸੁਧਰੇਗਾ। ਦੇਖੋ, ਜਿਹੜਾ ਆਹ ਸੋਸ਼ਲ ਮੀਡੀਆ ਹੈ ਇਹ ਇੱਕ ਪਲੇਟਫਾਰਮ ਹੈ। ਇਹ ਸਹੀ ਤਰੀਕੇ ਨਾਲ ਜੇ ਅਸੀਂ ਚੱਲੀਏ ਤਾਂ ਇੱਕ ਜਾਣਕਾਰੀ ਲੈਣ ਦਾ ਪਲੇਟਫਾਰਮ ਹੈ। ਸਾਨੂੰ ਬੋਲਣ ਦੀ ਆਜ਼ਾਦੀ ਹੈਗੀ ਆ, ਪਰ ਇੰਨਾ ਵੀ ਗਲਤ ਨਾ ਬੋਲੋ ਕਿ ਤੁਸੀਂ ਦੂਜੇ ਦੀ ਪ੍ਰਾਈਵੇਸੀ ਭੰਗ ਕਰੋ ਜਾਂ ਦੂਜੇ ਦੇ ਕਰੈਕਟਰ ਤੇ ਉਂਗਲਾਂ ਚੁੱਕਣੀਆਂ ਸ਼ੁਰੂ ਕਰ ਦਿਓ, ਕਿਸੇ ਦੀ ਪ੍ਰਾਈਵੇਟ ਲਾਈਫ ਬਾਰੇ ਕੁਝ ਵੀ ਬੋਲਣਾ ਸ਼ੁਰੂ ਕਰ ਦਿਓ। ਅਰੇ ਮੈਂ ਬਾਰ-ਬਾਰ ਇੱਕੋ ਗੱਲ ਕਹਿੰਦੀ ਹਾਂ, ਆਪਣੇ ਮੰਜੇ ਥੱਲੇ ਤਾਂ ਝਾੜੂ ਫੇਰ ਲਓ, ਅਸੀਂ ਕਿੰਨੇ ਕੁ ਸਹੀ ਹਾਂ। ਦੂਜੇ ਤੇ ਉਂਗਲ ਚੱਕਣੀ ਬੜੀ ਆਸਾਨ ਹੋ ਜਾਂਦੀ ਹੈ, ਆ ਚਾਰ ਉਂਗਲਾਂ ਆਪਣੇ ਵੱਲ ਵੀ ਆਉਂਦੀਆਂ ਨੇ। ਸੋ ਸੋਸ਼ਲ ਮੀਡੀਆ ਯੂਜ਼ ਕਰੋ। ਨਿੱਕੇ ਨਿੱਕੇ ਬੱਚਿਆਂ ਨੂੰ ਅਸੀਂ ਫੋਨ ਦੇ ਦਿੰਦੇ ਹਾਂ, ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਵੀ ਯੂਜ਼ ਕਿੱਦਾਂ ਕਰਨਾ, ਕੁਛ ਵੀ ਲਿਖ ਦਿੰਦੇ ਆ, ਕੁਛ ਵੀ ਕਹਿ ਦਿੰਦੇ। ਈਵਨ ਵੱਡੇ ਵੱਡੇ ਸਿਆਣੇ ਵੀ ਮੈਂ ਦੇਖਿਆ ਕੁਛ ਵੀ ਲਿਖ ਦੇਣਗੇ ਜੋ ਮਨ ਚ ਆਇਆ, ਪਰ ਇਹ ਤੁਹਾਨੂੰ ਇੱਕ ਕ੍ਰਿਮੀਨਲ ਬਣਾ ਸਕਦੀਆਂ ਨੇ ਚੀਜ਼ਾਂ। ਕਿਸੇ ਦੀ ਫੋਟੋ ਦਾ ਮਿਸਯੂਜ਼ ਨਾ ਕਰੋ, ਕਿਸੇ ਦੀ ਵੀਡੀਓ ਮਿਸਯੂਜ਼ ਨਾ ਕਰੋ, ਕਿਸੇ ਦੀ ਕੰਸੈਂਟ ਤੋਂ ਬਿਨਾਂ ਕਿਸੇ ਦੀ ਕੋਈ ਰਿਕਾਰਡਿੰਗ ਨਾ ਕਰੋ। ਜੇ ਬੰਦੇ ਨੇ ਅਗਲੇ ਨੇ ਤੁਹਾਨੂੰ ਕੰਸੈਂਟ ਦਿੱਤੀ ਕਿ yes you can record my video, ਹਾਂ ਕਿਸੇ ਦਾ ਕਿਸੇ ਨਾਲ ਗਰਜ ਹੈ, ਪਰ ਜੇ ਉਹ ਬੰਦਾ ਆਪਣੀ ਕੰਸੈਂਟ ਨਾਲ ਤੁਹਾਨੂੰ ਦੱਸ ਰਿਹਾ ਕਿ ਹਾਂ ਮੇਰੀ ਰਿਕਾਰਡ ਕਰੋ, ਫਿਰ ਤੁਸੀਂ ਉਹਦੀ ਰਿਕਾਰਡ ਕਰ ਸਕਦੇ ਆ। ਜੇ ਤੁਸੀਂ ਕਿਸੇ ਨੂੰ ਅਵੇਅਰ ਕਰਨਾ, ਸਪੋਜ਼ ਕਰੋ ਤੁਹਾਡੇ ਨਾਲ ਕਿਸੇ ਨੇ ਗਲਤ ਕੀਤਾ, ਤੁਸੀਂ ਮੈਨੂੰ ਕਹਿ ਰਹੇ ਹੋ ਕਿ ਮੇਰੀ ਰਿਕਾਰਡਿੰਗ ਕਰੋ ਤੇ ਮੈਂ ਤੁਹਾਡੀ ਰਿਕਾਰਡਿੰਗ ਕਰਕੇ ਉਹ ਅਵੇਅਰ ਕਰਦੀ ਹਾਂ, ਤਾਂ ਉਹ ਕ੍ਰਾਈਮ ਨਹੀਂ ਹੈ।
That is not crime. ਪਰ ਜੇ ਤੁਸੀਂ ਕਿਸੇ ਦੀ ਕੰਸੈਂਟ ਤੋਂ ਬਿਨਾ ਕਿ ਤੁਸੀਂ ਕੁਝ ਤੁਹਾਡੇ ਕੁਝ ਹੈਪਨ ਹੋ ਰਿਹਾ ਤੇ ਮੈਂ ਤੁਹਾਡੀ ਰਿਕਾਰਡਿੰਗ ਕਰੀ ਜਾ ਰਹੀ ਹਾਂ, ਇਹ ਗਲਤ ਹੈ।
ਜੀ ਮੈਮ, ਤੁਸੀਂ ਆਪਣਾ ਕੀਮਤੀ ਸਮਾਂ ਦਿੱਤਾ, ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਬਹੁਤ ਬਹੁਤ ਸ਼ੁਕਰੀਆ ਦਮਨ
ਜੀ। ਵਾਕਈ ਦਰਸ਼ਕੋ, ਮੈਮ ਹੋਰਾਂ ਨੇ ਬਹੁਤ ਜਿਹੜੀ ਇਹ ਜਾਣਕਾਰੀ ਦਿੱਤੀ ਹੈਗੀ ਸਾਨੂੰ ਕਿ ਕਿਸੇ ਵੀ ਪੋਸਟ ਦੇ ਉੱਤੇ ਕਮੈਂਟ ਕਰਨ ਤੋਂ ਪਹਿਲਾਂ ਸੋਚ ਲਿਆ ਕਰੋ ਤੇ ਕਿਸੇ ਵੀ ਪੋਸਟ ਨੂੰ ਸ਼ੇਅਰ ਕਰਨ ਤੋਂ ਪਹਿਲਾਂ ਉਹਦੇ ਬਾਰੇ ਜਾਣਕਾਰੀ ਰੱਖ ਲਿਆ ਕਰੋ, ਕਿਤੇ ਇਹ ਨਾ ਹੋਵੇ ਕਿ ਕੋਈ ਤੁਹਾਡੇ ਉੱਤੇ ਕਾਨੂੰਨੀ ਕਾਰਵਾਈ ਕਰਵਾ ਸਕੇ। ਜੇਕਰ ਸੋਸ਼ਲ ਮੀਡੀਆ ਬਣਿਆ ਹੈ ਤਾਂ ਸਾਨੂੰ ਇਸ ਦੀ ਉਚਿਤ ਵਰਤੋਂ ਕਰਨੀ ਚਾਹੀਦੀ ਹੈ। ਜੇਕਰ ਅਸੀਂ ਇਸ ਦੀ ਦੁਰਵਰਤੋਂ ਕਰਾਂਗੇ ਤਾਂ ਇਸ ਦੇ ਮਾੜੇ ਨਤੀਜੇ ਸਾਡੇ ਸਾਹਮਣੇ ਆਉਣਗੇ। ਹੁਣ ਮੈਨੂੰ ਦਮਨਪ੍ਰੀਤ ਨੂੰ ਦਿਓ ਆਗਿਆ, ਧੰਨਵਾਦ।